ਮੈਂ ਅ, ਕਿਸੇ ਦੁਨਿਆਵੀ ਇੱਟਾਂ ਜਾਂ ਕੰਕਰ ਪੱਥਰ ਦੇ ਮੰਦਰ ਨੂੰ ਨਹੀਂ ਇੰਨੀ ਅਹਿਮੀਅਤ ਦਿੰਦਾ ਜਿੰਨਾ ਮੈਂ ਇਹ ਆਪਣੀ ਬਾਡੀ ਨੂੰ। ਹਰਮੰਦਰ ਇਹ ਸਰੀਰ ਹੈ। ਇਸ ਬਾਡੀ ਨੂੰ ਹਰਮੰਦਰ ਸਮਝਦੇ ਹੋਏ, ਭਗਵਾਨ ਦਾ ਅ, ਹਰੀ ਦਾ ਮੰਦਰ ਹੈ, ਤੇ ਇਹਨੂੰ ਮੈਂ ਬਹੁਤ ਸਜਾਉਣਾ ਹੈ, ਤੰਦਰੁਸਤ ਰੱਖਦਾ, ਫਿਟ ਰੱਖਦਾ। ਇਹ ਮੇਰੇ ਲਈ ਮੰਦਰ ਹੈ। ਗੁਰੂ ਸਾਹਿਬ ਦੀ ਬਾਣੀ ਚ ਆਉਂਦਾ ਕਿ ਹਰਮੰਦਰ ਇਹ ਸਰੀਰ ਹੈ।
ਨਾ ਉਮਰ ਪੁੱਛਣਾ ਗੁਸਤਾਖੀ ਹੁੰਦੀ ਹੈ, ਪਰ ਮੈਂ ਜ਼ਰੂਰ ਪੁੱਛਾਂਗੀ ਕਿ ਉਮਰ ਕਿੰਨੀ ਕੁ ਹੈ ਤੁਹਾਡੀ?
ਮੈਂ ਪਚਾਸੀ में ਚੱਲ ਰਿਹਾ ਮੇਰਾ।
ਅੰਦਾਜ਼ਾ ਲਗਾਉਣਾ ਔਖਾ ਹੈ, ਜੇਕਰ ਕੋਈ ਨਵਾਂ ਦੇਖੇ ਉਹਨੂੰ ਲੱਗੇਗਾ ਕਿ ਤੁਸੀਂ ਪੈਂਹਠ ਜਾਂ ਸੱਤਰ ਕੁ ਸਾਲ ਦੇ ਹੋ।
ਨਹੀਂ ਸਤ
ਤੁਸੀਂ ਅ, ਜਿੱਦਾਂ ਆਪਣੇ ਆਪ ਨੂੰ ਪੂਰਾ ਮੇਨਟੇਨ ਰੱਖਦੇ ਹੋ, ਪੂਰਾ ਤੁਸੀਂ ਆਪਣੀ ਏਜ ਦੇ ਮੁਤਾਬਕ, ਤੁਸੀਂ ਜਿੱਦਾਂ ਕਿਹਾ ਕਿ ਖਾਣ ਪਾਨ ਦਾ ਕਾਫੀ ਤੁਸੀਂ ਖਿਆਲ ਰੱਖਦੇ ਹੋ, ਕੀ ਕੁਝ ਤੁਸੀਂ ਡਾਈਟ ਦੇ ਵਿੱਚ ਲੈਂਦੇ ਹੋ?
ਜੀ।
ਕੋਈ ਖਾਸ ਚੀਜ਼ ਹੁੰਦੀ ਹੈ? ਤੇ, ਅ, ਲਾਈਨਾਂ ਅ, ਸੁ- ਦੱਸਣਾ ਚਾਹੋਗੇ ਜੋ ਤੁਸੀਂ ਆਪਣੇ ਜੀਵਨ ਸਾਥੀ ਦੇ ਲਈ ਲਿਖੀਆਂ ਹੋਣ?
ਹਾਂ, ਮੇਰੀ ਇਹ ਬੁੱਕ ਦੇ ਲਾਸਟ ਪੇਜ ਦੇ ਉੱਤੇ ਇਹ ਉਹਨਾਂ ਦੀ ਤਸਵੀਰ ਹੈ। ਇਹ ਇਹ ਉਹ ਲਾਈਨਾਂ ਉਹਨਾਂ ਦੇ ਥੱਲੇ ਦਿੱਤੀਆਂ, ਗੀਤਾਂ ਦੀ ਜਨਨੀ ਤੂੰ, ਗਜ਼ਲਾਂ ਦਾ ਸੋਮਾ ਹੈ, ਪਾਰਸ ਤੂੰ ਹੀ ਤੂੰ, ਮੈਂ ਖਾਕ ਖਲਕ ਦੀ, ਨਾ ਆਪਣੀ ਕੋਈ ਹਸਤੀ ਨਾ ਆਪਣਾ ਠਿਕਾਣਾ, ਤੂੰ ਹੀ ਮੇਰਾ ਨਾਂ, ਤੂੰ ਹੀ ਮੇਰਾ ਥਾਂ, ਤੂੰ ਹੀ ਮੇਰਾ ਥਾਂ। ਜੋ ਕੁਝ ਹਾਂ, ਮੇਰੀ ਹਸਤੀ ਸਾਰੀ, it revolves round your personality.
ਬਹੁਤ ਸਾਰੇ ਲੋਕ ਨਾ ਅ, ਕੋਈ ਫੈਟੀ ਲਿਵਰ ਦਾ ਸ਼ਿਕਾਰ ਹੁੰਦਾ ਹੈ, ਕੋਈ ਬੀਪੀ ਦਾ ਸ਼ਿਕਾਰ ਹੋ ਜਾਂਦਾ ਹੈ, ਸ਼ੂਗਰ, ਅੱਜਕੱਲ੍ਹ ਡਾਇਬਟੀਜ਼ ਜਿਹਨੂੰ ਸ਼ੂਗਰ ਕਹਿ ਦਿੰਦੇ ਨੇ, ਉਹ ਬਹੁਤ ਆਮ ਹੈਗਾ। ਤੁਸੀਂ ਕਦੀ ਫੇਸ ਕੀਤਾ ਇਹਨਾਂ ਚੀਜ਼ਾਂ ਨੂੰ?
Homeopathy, English literature, music, ਇਹ ਤਿੰਨ ਚੀਜ਼ਾਂ ਜਿਹੜੀਆਂ ਅਹ, ਇਹਨਾਂ ਨੂੰ ਤਿੰਨਾਂ ਨੂੰ ਹੁਣ ਫਸਟ ਲਵ ਕਿੱਦਾਂ ਕਹਾਂ, ਇਹ ਤਿੰਨਾਂ ਚੀਜ਼ਾਂ ਦੇ ਨਾਲ ਮੈਨੂੰ ਬਹੁਤ ਲਗਨ ਹੈ, ਬਹੁਤ ਪਿਆਰ ਹੈ, ਇਸ਼ਕ ਹੈ। ਇੰਗਲਿਸ਼, ਹੋਮੋਪੈਥੀ ਔਰ ਮਿਊਜ਼ਿਕ।
ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਹੋਮੋਪੈਥੀ ਦੇ ਨਾਲ ਖਾਸ ਲਗਾਅ ਰੱਖਦੇ ਹੋ, ਕਾਫੀ ਜੁੜੇ ਹੋਏ ਹੋ, ਅ, ਤੁਸੀਂ ਹੋਮੋਪੈਥੀ ਦੇ ਵਿੱਚ ਵੀ ਕੋਈ ਸਟੱਡੀ ਕੀਤੀ ਹੋਈ ਹੈ? ਕਿਉਂਕਿ ਤੁਸੀਂ ਪ੍ਰਿੰਸੀਪਲ ਰਹਿ ਚੁੱਕੇ ਹੋ, ਮਾਸਟਰਸ ਤੁਸੀਂ ਕਾਫੀ ਅ, ਕੀਤੀਆਂ ਹੋਈਆਂ ਨੇ, ਤਾਂ ਹੋਮੋਪੈਥੀ ਦੇ ਵਿੱਚ ਵੀ ਕੁਝ ਸਪੈਸੀਫਿਕ ਤੁਸੀਂ ਕੋਰਸ ਕੀਤਾ ਹੋਇਆ?
ਮੈਂ ਇਸ਼ਕ ਹੋਣਾ ਚਾਹੀਦਾ ਤੁਹਾਨੂੰ, ਜਿਸ ਤਰ੍ਹਾਂ ਆਦਮੀ ਨੂੰ ਆਪਣੇ ਲਵ ਦੇ ਨਾਲ ਉਹ ਇਹ ਇਹ ਅਟੈਚਮੈਂਟ ਹੁੰਦੀ ਹੈ, ਇਸ ਤਰ੍ਹਾਂ ਹੋਣਾ ਚਾਹੀਦਾ। ਮੇਰਾ ਫਸਟ ਲਵ ਦਾ ਤੁਹਾਨੂੰ ਮੈਂ ਦੱਸਿਆ, music is my first love, homeopathy is my first love and English literature is my first love. ਇਹ ਤਿੰਨਾਂ ਦਾ ਫਸਟ ਲਵ ਕਹਿ ਸਕਦੇ, ਤਿੰਨਾਂ ਨੂੰ ਐਟ ਏ ਟਾਈਮ ਮੈਂ ਜਾਨੀ ਪਰਸੂ ਕਰਦਾ।
ਅੱਛਾ, ਜਿਵੇਂ ਤੁਸੀਂ ਐਮਏ ਇੰਗਲਿਸ਼ ਕੀਤੀ, ਹੁਣ ਤੁਸੀਂ ਹਾਲ ਹੀ ਦੇ ਵਿੱਚ ਐਮਐਸਸੀ ਯੋਗਾ ਦੇ ਵਿੱਚ ਕੀਤੀ ਹੈ, ਸੋਲਨ ਯੂਨੀਵਰਸਿਟੀ ਤੋਂ ਤੁਸੀਂ ਕੀਤੀ ਹੈ। ਇੱਕ ਤਾਂ ਮੈਂ ਅ, ਇਹ ਜ਼ਰੂਰ ਜਾਣਨਾ ਚਾਹਾਂਗੀ ਕਿ ਕਾਫੀ ਲੰਬਾ ਗੈਪ ਤੁਹਾਡਾ ਸਟੱਡੀ ਦੇ ਵਿੱਚ ਪਿਆ ਹੋਏਗਾ ਜਦੋਂ ਤੁਸੀਂ ਅ, ਪੜ੍ਹਾਈ ਛੱਡੀ ਹੋਏਗੀ, ਦੁਬਾਰਾ ਅ, ਕਿੰਨਾ ਕੁ ਮੁਸ਼ਕਲ ਤੁਹਾਨੂੰ ਲੱਗਦਾ ਸੀ? ਕਿਉਂਕਿ ਅਸੀਂ ਜਦੋਂ ਦੋ ਕੁ ਸਾਲ ਦਾ ਗੈਪ ਪੈ ਜਾਣਾ, ਬੱਚੇ ਹਰ ਵਾਰ ਕਹਿ ਦਿੰਦੇ ਨੇ ਕਿ ਪੜ੍ਹਨਾ ਨਹੀਂ।
ਤੁਸੀਂ ਕਿਵੇਂ ਇਸ ਚੀਜ਼ ਨੂੰ ਸੋਚਿਆ ਕਿ ਨਹੀਂ, ਮੈਂ ਦੁਬਾਰਾ ਕੰਟੀਨਿਊ ਕਰਾਂ?
ਮੈਂ ਥਰੂ ਆਊਟ ਮਾਈ
ਮੈਨੂੰ ਲੱਗਦਾ ਕਿ ਉਸ ਯੂਨੀਵਰਸਿਟੀ ਦੇ ਵਿੱਚ ਜੇ ਸਭ ਤੋਂ ਵੱਡਾ ਕੋਈ ਵਿਦਿਆਰਥੀ ਏਜ ਦੇ ਵਿੱਚ ਹੋਏਗਾ, ਉਹ ਤੁਸੀਂ ਹੋਵੋਗੇ। ਤਾਂ ਕਿਵੇਂ ਆਲੇ ਦੁਆਲੇ ਲੋਕ ਤੁਹਾਨੂੰ ਕਿਵੇਂ ਟਰੀਟ ਕਰਦੇ ਸੀਗੇ? ਕਿਵੇਂ ਦਾ ਉੱਥੇ ਦਾ ਮਾਹੌਲ ਰਹਿੰਦਾ ਸੀ ਜਦੋਂ ਤੁਸੀਂ ਯੂਨੀਵਰਸਿਟੀ ਜਾਂਦੇ ਸੀ?
ਕੁਦਰਤ ਨੇ ਤੁਹਾਨੂੰ ਬ੍ਰੇਨ ਦਿੱਤਾ, ਸਭ ਤੋਂ ਬੜੀ ਜੇ ਕੁਦਰਤ ਦੀ ਬੰਦੇ ਨੂੰ ਦੇਣਾ ਤੇ ਇਹ ਬ੍ਰੇਨ ਹੈ। ਇਹ ਸੋਚ ਜਿਹੜੀ ਹੈ, ਇਹਨੂੰ ਵਰਤਣਾ ਚਾਹੀਦਾ ਹੈ। ਭੇਡਾਂ ਵਾਂਗ ਇਹਨੂੰ ਉਹ ਇੱਕ ਖੂੰਜੇ ਰੱਖ ਕੇ ਮਗਰ ਨਹੀਂ ਲੱਗ ਜਾਣਾ ਚਾਹੀਦਾ। ਸੋ ਕਿੰਤੂ ਪਰੰਤੂ, whosoever be the man must be non conformist. American ਉਹ ਬਹੁਤ ਬੜਾ ਪੋਇਟ ਹੋਇਆ ਹੈ, ਲਿਖਾਰੀ ਹੋਇਆ ਇਮਰਸਨ, ਉਹ ਕਹਿ ਰਿਹਾ ਹੈ। ਇਸੇ ਤਰ੍ਹਾਂ ਹੀ ਕਨਫਿਊਸ਼ਸ ਵੀ ਕਹਿ ਰਿਹਾ ਕਿ ਨੌਲੇਜ ਹੋਣੀ ਚਾਹੀਦੀ। If you have knowledge, what you lack? If you lack knowledge, what you have? So knowledge, ਗਿਆਨ, ਗਿਆਨ ਗੁਰੂ ਹੈ।
ਸਤਿ ਸ਼੍ਰੀ ਅਕਾਲ, R P D twenty four ਦੇਖ ਰਹੇ ਹੋ ਤੁਸੀਂ। ਕਈ ਵਾਰ ਅਸੀਂ ਬੋਲ ਸੁਣੇ ਨੇ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ ਦੇ ਵਿੱਚ ਕੀ ਰੱਖਿਆ। ਤਾਂ ਅੱਜ ਮੈਂ ਤੁਹਾਨੂੰ ਜਿਸ ਸ਼ਖਸੀਅਤ ਦੇ ਨਾਲ ਮਿਲਵਾਉਣ ਜਾ ਰਹੀ ਹਾਂ, ਉਹਨਾਂ ਦੇ ਉੱਪਰ ਇਹ ਸਤਰਾਂ ਬਿਲਕੁਲ ਢੁਕਵੀਆਂ ਬੈਠ ਰਹੀਆਂ ਨੇ, ਜਿਨ੍ਹਾਂ ਦੀ ਉਮਰ ਤਾਂ ਪਚਾਸੀ ਸਾਲ ਦੇ ਨੇੜੇ ਤੇੜੇ ਹੈ, ਪਰ ਉਹਨਾਂ ਦੇ ਵੱਲੋਂ ਜੋ ਕੁਝ ਸਫਲਤਾਵਾਂ ਹਾਸਲ ਕੀਤੀਆਂ ਨੇ, ਜਿਸ ਤਰੀਕੇ ਉਹਨਾਂ ਦੇ ਵੱਲੋਂ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਇਸ ਮੁਕਾਮ ਤੱਕ ਲਿਆਂਦਾ ਗਿਆ, ਉਹਨਾਂ ਦੀ ਕਹਾਣੀ ਜ਼ਰੂਰ ਤੁਹਾਨੂੰ ਇੰਸਪਾਇਰ ਕਰੇਗੀ, ਤੁਹਾਡੇ ਲਈ ਮੋਟੀਵੇਸ਼ਨਲ ਹੋਏਗੀ। ਤਾਂ ਮੈਨੂੰ ਆਪ ਨਹੀਂ ਸਮਝ ਆ ਰਿਹਾ ਕਿ ਉਹਨਾਂ ਨੂੰ ਇੱਕ ਡਾਕਟਰ ਕਿਹਾ ਜਾਵੇ, ਉਹਨਾਂ ਨੂੰ ਲਿਰਿਸਿਸਟ ਕਿਹਾ ਜਾਵੇ ਜਾਂ ਫਿਰ ਉਹਨਾਂ ਨੂੰ ਐਜੂਕੇਸ਼ਨਿਸਟ ਦੇ ਤੌਰ ਤੇ ਜਿਹੜੇ ਗੱਲਬਾਤ ਕੀਤੀ ਜਾਵੇ, ਕਿਉਂਕਿ ਬਹੁਤ ਸਾਰੀਆਂ ਉਪਲਬਧੀਆਂ ਨੇ ਉਹਨਾਂ ਦੀਆਂ। ਤਾਂ ਕਿਸ ਤਰੀਕੇ ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਮੈਨੇਜ ਕੀਤਾ ਗਿਆ ਤੇ ਜ਼ਿੰਦਗੀ ਦੇ ਇਸ ਪੜਾਅ ਦੇ ਵਿੱਚ ਕਿਸ ਤਰੀਕੇ ਉਹ ਸਾਰਾ ਕੁਝ ਮੈਨੇਜ ਕਰ ਰਹੇ ਨੇ, ਹੁਣ ਤੱਕ ਆਪਣੇ ਆਪ ਨੂੰ ਇਸ ਤਰੀਕੇ ਫਿਟ ਰੱਖ ਰਹੇ ਨੇ, ਸਾਰਾ ਕੁਝ ਅਸੀਂ ਉਹਨਾਂ ਦੇ ਕੋਲੋਂ ਜਾਣਾਂਗੇ। ਮੇਰੇ ਨਾਲ ਡਾਕਟਰ ਗੁਰਨਾਮ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ।
ਨਮਸਕਾਰ, ਨਮਸਕਾਰ, ਨਮਸਕਾਰ।
ਸਰ, ਜਿਵੇਂ ਮੈਂ ਪਹਿਲਾਂ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿਵੇਂ ਇੰਟਰੋਡਿਊਸ ਕਰਾਵਾਂ, ਡਾਕਟਰ ਵੀ ਹੋ, ਲਿਰਿਸਿਸਟ ਵੀ ਹੋ, ਗਾਣੇ ਵੀ ਗਾ ਲੈਂਦੇ ਹੋ, ਫਿੱਟ ਵੀ ਹੋ ਤੁਸੀਂ, ਤਾਂ ਕੀ ਮਤਲਬ ਇਹ ਸਾਰੀਆਂ ਚੀਜ਼ਾਂ ਤੁਸੀਂ ਕਿਵੇਂ ਮੈਨੇਜ ਕਰਦੇ ਹੋ? ਸਭ ਤੋਂ ਪਹਿਲਾਂ ਤੇ ਮੈਂ ਇਹੀ ਜਾਣਨਾ ਚਾਹਾਂਗੀ।
ਹੈ, ਮੈਂ ਕੋਈ ਕੌਨਸ਼ੀਅਸਲੀ ਨਹੀਂ ਕੋਈ ਇਹ ਮੈਨੇਜ ਕਰ ਰਿਹਾ, ਇਹ ਬਸ ਜਾਣੀ ਸੁਤੇ ਸਿੱਧ ਜਿਹਨੂੰ ਕਹਿੰਦੇ ਆ ਨਾ, ਜਾਣੀ ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦਾ ਜਾਣੀ ਕੋਈ ਕੁਛ ਪੇਰੈਂਟਸ ਦਾ, ਮਾਂ ਦਾ, ਕੁਛ ਆਲੇ ਦੁਆਲੇ ਦਾ, ਕੁਛ ਐਜੂਕੇਸ਼ਨ ਦਾ, ਕੁਛ ਸਾਥੀਆਂ ਦਾ, ਜੋ ਕੁਛ ਮੈਂ ਉਹਨਾਂ ਤੋਂ ਲਰਨ ਕੀਤਾ, ਸਭ ਉਹਨਾਂ ਦੀ ਦੇਣ ਆ। ਮੇਰਾ ਮੁਝ ਕੁਛ ਨਹੀਂ ਹੈ। ਸੋ ਇਸ ਕਰਕੇ ਜਾਣੀ ਗੁਰੂ ਸਾਹਿਬ ਦੀ ਬਾਣੀ ਚ ਆਉਂਦਾ ਕਿ ਹਰਮੰਦਰ ਇਹ ਸਰੀਰ ਹੈ, ਔਰ ਮੈਂ ਕਿਸੇ ਦੁਨਿਆਵੀ ਇੱਟਾਂ ਜਾਂ ਕੰਕਰ ਪੱਥਰ ਦੇ ਮੰਦਰ ਨੂੰ ਨਹੀਂ ਇੰਨੀ ਅਹਿਮੀਅਤ ਦਿੰਦਾ ਜਿੰਨਾ ਮੈਂ ਇਹ ਆਪਣੀ ਬਾਡੀ ਨੂੰ। ਹਰਮੰਦਰ ਇਹ ਸਰੀਰ ਹੈ, ਇਸ ਬਾਡੀ ਨੂੰ ਹਰਮੰਦਰ ਸਮਝਦੇ ਹੋਏ, ਭਗਵਾਨ ਦਾ, ਹਰੀ ਦਾ ਮੰਦਰ ਹੈ, ਤੇ ਇਹਨੂੰ ਮੈਂ ਬਹੁਤ ਸਜਾਉਣਾ ਹੈ, ਤੰਦਰੁਸਤ ਰੱਖਦਾ, ਫਿਟ ਰੱਖਦਾ। ਇਹ ਮੇਰੇ ਲਈ ਮੰਦਰ ਹੈ।
ਅੱਛਾ, ਵੈਸੇ ਨਾ ਉਮਰ ਪੁੱਛਣਾ ਗੁਸਤਾਖੀ ਹੁੰਦੀ ਹੈ, ਪਰ ਮੈਂ ਜ਼ਰੂਰ ਪੁੱਛਾਂਗੀ ਕਿ ਉਮਰ ਕਿੰਨੀ ਕੁ ਹੈ ਤੁਹਾਡੀ?
ਮੈਂ eighty fifth ਮੇਂ ਚੱਲ ਰਿਹਾ ਮੇਰਾ, eighty fifth year ਚੱਲ।
ਹੂੰ ਹੂੰ ਅੱਛਾ, ਪਰ ਅੰਦਾਜ਼ਾ ਲਗਾਉਣਾ ਔਖਾ ਹੈ, ਜੇਕਰ ਕੋਈ ਨਵਾਂ ਦੇਖੇ ਉਹਨੂੰ ਲੱਗੇਗਾ ਕਿ ਤੁਸੀਂ ਪੈਂਹਠ ਜਾਂ ਸੱਤਰ ਕੁ ਸਾਲ ਦੇ ਹੋ।
ਨਹੀਂ, ਸੱਤਰ ਦੇ ਨਹੀਂ ਮੈਨੂੰ ਕਹਿੰਦੇ ਵੈਸੇ, ਛੇ ਮੇਰੇ ਜਾਨੀ well educated, he is P H D from Oxford University, university ਦੇ ਵਿੱਚ ਬਹੁਤ ਬੜੇ ਉਹਨਾਂ ਦਾ ਹੈ ਅਹੁਦਾ ਹੈ।
ਹੂੰ ਹੂੰ
ਤੇ ਮੈਨੂੰ ਇੱਕ ਵਾਰ ਉਹਨਾਂ ਨੇ ਬੁਲਾ ਕੇ ਪੁੱਛਿਆ ਸੀ ਤੇ ਮੈਂ ਕਿਹਾ, "ਸਰ, ਗੈਸ it."
ਹੂੰ
ਤਾਂ ਉਹਨਾਂ ਨੇ ਪੰਜਾਹ ਟੂ ਸੱਠ ਕਿਹਾ ਸੀਗਾ।
ਅੱਛਾ।
ਇਹ ਜਸਟ ਪਿਛਲੇ ਸਾਲ ਦੀ ਗੱਲ ਹੈਗੀ ਔਰ ਇਹ ਮੇਰੇ ਨਾਲ ਬਹੁਤ ਵਾਰ ਵਾਪਰੀ ਹੈ।
ਹੂੰ ਹੂੰ ਹੂੰ
ਔਰ ਇਹ ਕੋਈ ਮਾਣ ਵਾਲੀ ਗੱਲ ਨਹੀਂ ਵੈਸੇ, ਕੁਛ ਮਾਂ ਬਾਪ ਦੀ ਦੇਣ ਹੈ, ਕੁਛ ਜਾਣੀ ਜੋ ਮੈਂ ਸ਼ੁਰੂ 'ਚ ਬੋਲਿਆ ਕਿ ਮੈਂ ਬਾਡੀ ਨੂੰ ਜਾਣੀ ਇੱਕ ਹਰੀ ਦਾ ਮੰਦਰ ਸਮਝ ਕੇ ਇਹਨੂੰ ਸਵਾਰਦਾ, ਪੂਜਦਾ ਇਹਨੂੰ।
ਹੂੰ ਹੂੰ ਜੀ। ਅੱਛਾ, ਮੈਂ ਨਾ ਇੱਕ ਚੀਜ਼ ਇੱਥੇ ਪਹਿਲਾਂ ਅ, ਬਾ- ਬਾਕੀ ਚੀਜ਼ਾਂ ਵੱਲ ਮੈਂ ਜ਼ਰੂਰ ਜਾਵਾਂਗੀ, ਪਰ ਸ਼ੁਰੂਆਤ ਦੇ ਵਿੱਚ ਨਾ ਮੈਂ ਪਹਿਲਾਂ ਇਹੀ ਤੁਹਾਡੀ ਫਿਟਨੈਸ ਦੇ ਉੱਪਰ ਜ਼ਰੂਰ ਗੱਲ ਕਰਾਂਗੀ ਕਿ ਜਦੋਂ ਆਪਾਂ ਆਪਣੀ ਅ, ਗੱਲ ਕਰਦੇ ਹਾਂ ਨਾ ਇਸ ਏਜ ਦੇ ਵਿੱਚ, ਕਈ ਵਾਰ ਹੁੰਦਾ ਕਿ ਅ, ਬੱਚ- ਲੋਕ ਵੀ, ਬੱਚੇ ਵੀ ਆਪਣੀ ਏਜ ਤੋਂ ਵੱਧ ਲੱਗਣ ਲੱਗ ਪੈਂਦੇ ਨੇ। ਤੁਸੀਂ ਅ, ਜਿੱਦਾਂ ਆਪਣੇ ਆਪ ਨੂੰ ਪੂਰਾ ਮੇਨਟੇਨ ਰੱਖਦੇ ਹੋ ਪੂਰਾ, ਤੁਸੀਂ ਆਪਣੀ ਏਜ ਦੇ ਮੁਤਾਬਕ, ਤੁਸੀਂ ਜਿੱਦਾਂ ਕਿਹਾ ਕਿ ਖਾਣ ਪਾਨ ਦਾ ਕਾਫੀ ਤੁਸੀਂ ਖਿਆਲ ਰੱਖਦੇ
ਫਰੂਟ, ਡਰਾਈ ਫਰੂਟ, ਦੁੱਧ ਵਗੈਰਾ ਲੈ ਲੈ।
ਹੂੰ
ਮੈਂ ਤਲੀਆਂ ਚੀਜ਼ਾਂ ਤੋਂ ਬਚਦਾ। ਇੱਕ ਅੱਜ ਕੱਲ੍ਹ ਜੋ ਆ ਜਾਣੀ ਬੱਚੇ ਜੋ ਜੰਕ ਫੂਡ ਖਾਂਦੇ, ਮੈਂ ਉਹ ਨਹੀਂ ਖਾਂਦਾ। ਸਿੰਪਲ। ਹੁਣ ਤਾਂ ਮੇਰੇ ਕਾਫੀ ਸਾਲਾਂ ਤੋਂ ਮੈਂ ਰੋਟੀ ਜੇ ਕਿਤੇ ਮੈਨੂੰ ਮਿਲ ਜਾਏ ਤਾਂ ਖਾਣਾ, ਅਦਰਵਾਈਜ਼ ਮੈਂ ਕਿਤੇ ਕਪੂਰਥਲੇ ਜਾਵਾਂ, ਸ਼ਹਿਰ ਜਾਵਾਂ ਜਾਂ ਜਿੱਥੇ ਹੋਟਲ ਵਗੈਰਾ ਹੋਵੇ, ਅਦਰਵਾਈਜ਼ ਮੈਂ ਰੋਟੀ ਨਹੀਂ ਖਾ ਰਿਹਾ ਕਾਫੀ ਦੇਰ ਤੋਂ।
ਅੱਛਾ, ਫਿਰ ਫਿਰ ਡਾਈਟ 'ਚ ਕੀ ਲੈ ਰਹੇ ਹੋ ਤੁਸੀਂ?
ਡਾਈਟ ਦੇ ਵਿੱਚ ਮੈਂ ਜਾਣੀ ਫਰੂਟ, ਡਰਾਈ ਫਰੂਟ, ਦੁੱਧ ਵਗੈਰਾ ਲੈ ਲੈਂਦਾ।
ਹੂੰ ਅੱਛਾ, ਆਪਾਂ ਨਾ ਜਿਵੇਂ ਬਹੁਤ ਵਾਰ ਦੇਖਦੇ ਹਾਂ ਕਿ ਇਸ ਏਜ ਦੇ ਵਿੱਚ ਨਾ ਬੱਚਿਆਂ ਨੂੰ ਅਹ, ਜਿੱਦਾਂ ਆਪਾਂ ਗੱਲ ਕਰੀਏ ਵੀਹ ਪੱਚੀ ਸਾਲ ਦੀ ਉਮਰ 'ਚ, ਅੱਜ ਕੱਲ੍ਹ ਤਾਂ ਬਹੁਤ ਛੋਟੇ ਛੋਟੇ ਬੱਚੇ ਵੀ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਅ, ਜੇਕਰ ਤੁਹਾਨੂੰ ਕੋਈ ਬਿਮਾਰੀ ਆਉਂਦੀ ਹੈ ਤਾਂ ਕਿਵੇਂ ਉਹਨੂੰ ਟਰੀਟ ਕਰਦੇ ਹੋ ਜਾਂ ਕੋਈ ਸਪੈਸ਼ਲ ਕੋਈ ਫਿਰ ਮੈਡੀਸਨ ਤੁਸੀਂ ਲੈਂਦੇ ਹੋ?
ਮੈਨੂੰ ਜੇ ਜ਼ਿੰਦਗੀ ਦੇ ਵਿੱਚ ਕੋਈ ਸਭ ਤੋਂ ਬੜੀ ਕੁਦਰਤ ਵੱਲੋਂ ਪ੍ਰਾਪਤੀ ਹੋਈ ਜਾਂ ਮੇਰੀ ਮਾਂ ਬਾਪ ਵੱਲੋਂ ਮੈਨੂੰ ਜਾਂ ਮੇਰੇ ਆਲੇ ਦੁਆਲੇ ਤੋਂ ਜੇ ਕੋਈ ਚੀਜ਼ ਮੈਨੂੰ ਬਹੁਤ ਬੜੀ ਚੀਜ਼ ਮਿਲੀ ਹੈ, ਤਾਂ ਉਹ ਮੈਨੂੰ ਹੋਮੋਪੈਥੀ ਹੈ।
ਹੂੰ
ਮੈਂ ਥੋੜ੍ਹੇ ਦਿਨ ਪਹਿਲਾਂ ਹੀ ਸਲਿੱਪ ਕੀਤਾ ਔਰ ਇੰਨੀ ਜ਼ਬਰਦਸਤ ਜ਼ੋਰ ਨਾਲ ਮੈਂ ਡਿੱਗਾ, ਜਿਸ ਤਰ੍ਹਾਂ ਕਿ ਇਹਨੇ ਉੱਪਰਲੀ ਛੱਤ ਤੋਂ ਕਿਸੇ ਚੁੱਕ ਕੇ ਸੁੱਟ ਦਿੱਤਾ, ਔਰ ਮੇਰੇ ਚੂਲੇ 'ਤੇ ਇੰਨੀ ਸੱਟ ਵੱਜੀ ਕਿ ਉੱਠਦਿਆਂ ਸਾਰ ਜਾਣੀ ਤਕਰੀਬਨ ਏਡਾ ਬੜਾ ਗੋਲਾ ਜਿੱਡਾ ਹੁੰਦਾ, ਇੰਨਾ ਉਹ ਸੁੱਜ ਕੇ ਥਾਂ ਹੋ ਗਿਆ।
ਹੂੰ ਹੂੰ
ਜਸਟ ਉੱਠਦਿਆਂ ਸਾਰ ਮੈਂ ਜਾਣੀ ਚਾਰ ਗੋਲੀਆਂ ਜਾ ਕੇ ਮੂੰਹ 'ਚ ਪਾਈਆਂ ਔਰ ਨੈਕਸਟ ਡੇ ਮੈਂ ਜਾਣੀ ਡਰਾਈਵ ਕਰ ਰਿਹਾ ਸੀ ਔਰ ਕਿਸੇ ਨੂੰ ਪਤਾ ਨਹੀਂ ਚੱਲ ਰਿਹਾ ਕਿ ਮੈਂ ਤੁਰਦਾ ਵੀ ਸੀ, ਮੇਰੇ ਕੋਈ ਦਰਦ ਵਗੈਰਾ ਨਹੀਂ ਸੀ, ਮੈਂ ਲਿੰਪ ਵਗੈਰਾ ਜਾਂ ਲੰਗ ਨਹੀਂ ਸੀ ਮਾਰ ਰਿਹਾ।
ਹੂੰ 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 ਹੂੰ
ਹੋਮੋਪੈਥੀ, ਇੰਗਲਿਸ਼ ਲਿਟਰੇਚਰ, ਮਿਊਜ਼ਿਕ, ਇਹ ਤਿੰਨ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਤਿੰਨਾਂ ਨੂੰ ਹੁਣ ਫਸਟ ਲਵ ਕਿੱਦਾਂ ਕਹਾਂ?
ਹੂੰ
ਇਹ ਤਿੰਨਾਂ ਚੀਜ਼ਾਂ ਦੇ ਨਾਲ ਮੈਨੂੰ ਬਹੁਤ ਲਗਨ ਹੈ, ਬਹੁਤ ਪਿਆਰ ਹੈ, ਇਸ਼ਕ ਹੈ।
ਹੂੰ
ਇੰਗਲਿਸ਼, ਹੋਮੋਪੈਥੀ ਔਰ ਮਿਊਜ਼ਿਕ।
ਹੂੰ ਅੱਛਾ, ਅ, ਬਹੁਤ ਸਾਰੇ ਲੋਕ ਨਾ ਅ, ਕੋਈ ਫੈਟੀ ਲਿਵਰ ਦਾ ਸ਼ਿਕਾਰ ਹੁੰਦਾ ਹੈ, ਕੋਈ ਬੀਪੀ ਦਾ ਸ਼ਿਕਾਰ ਹੋ ਜਾਂਦਾ ਹੈ, ਸ਼ੂਗਰ, ਅੱਜਕੱਲ੍ਹ ਡਾਇਬਟੀਜ਼ ਜਿਹਨੂੰ ਸ਼ੂਗਰ ਕਹਿ ਦਿੰਦੇ ਨੇ, ਉਹ ਬਹੁਤ ਆਮ ਹੈਗਾ। ਤੁਸੀਂ ਕਦੀ ਫੇਸ ਕੀਤਾ ਇਹਨਾਂ ਚੀਜ਼ਾਂ ਨੂੰ?
ਸ਼ੂਗਰ ਮੈਨੂੰ ਪਿੱਛੇ ਜਿਹੇ ਜਦੋਂ ਮੈਂ ਜਾਣੀ ਆਪਣੇ ਇਹ ਖਾਣਾ ਨਹੀਂ ਨਾ ਖਾ ਰਿਹਾ, ਅੰਨ ਵਗੈਰਾ ਨਹੀਂ ਸੀ ਖਾ ਰਿਹਾ, ਅਤੇ ਮੈਂ ਆਪਣੇ ਡਰਾਈ ਫਰੂਟ ਜ਼ਿਆਦਾ ਖਾ ਲੈਂਦਾ ਸੀ, ਮੈਨੂੰ ਚੱਕਰ ਵਗੈਰਾ ਆਉਣ ਲੱਗ ਪਿਆ ਇੱਕਦਮ। ਔਰ ਮੈਂ ਫਿਰ ਮੈਨੂੰ ਉਹਨਾਂ ਅਹਿਸਾਸ ਕਰਾਇਆ, ਮੈਂ ਆਪਣੀ ਯੂਨੀਵਰਸਿਟੀ 'ਚ, ਉੱਥੇ ਸਭ ਤੋਂ ਬੜਾ ਸਾਡੇ ਇੱਕ ਹੋਸਪੀਟਲ ਹੈ ਡਿਸਟ੍ਰਿਕਟ ਦਾ, ਪ੍ਰਾਈਵੇਟ ਹੈ, ਅਤੇ ਮੈਂ ਉੱਥੇ ਗਿਆ ਤਾਂ ਉਹ ਕਹਿੰਦੇ ਕਿ ਇਹ ਕਾਰਨ ਹੈ, ਮੈਨੂੰ ਚੱਕਰ ਆਉਣ ਲੱਗ ਪਿਆ ਔਰ ਉਹਨਾਂ ਦਿਨਾਂ 'ਚ ਮੈਨੂੰ ਸ਼ੂਗਰ ਵੀ ਹੋ ਗਈ।
ਅੱਛਾ।
ਔਰ ਫਿਰ ਮੈਂ ਇਹ ਜਦੋਂ ਮੈਨੂੰ ਪਤਾ ਲੱਗਿਆ ਤਾਂ ਕੰਟਰੋਲ ਕਰ ਲਿਆ। ਵੈਸੇ ਮੈਨੂੰ ਈਵਨ ਡਬਲ ਦਿਸਣ ਲੱਗ ਪਿਆ ਸੀਗਾ।
ਹੂੰ ਹੂੰ
ਔਰ ਮੈਂ ਜਦੋਂ ਉਹਨਾਂ ਦੇ ਤਿੰਨ ਦਿਨ ਮੈਂ ਉੱਥੇ, ਜਾਣੀ ਉਸ ਡਿਸਟ੍ਰਿਕਟ ਦਾ ਸਭ ਤੋਂ ਬੜਾ ਹੋਸਪੀਟਲ ਆ, ਪ੍ਰਾਈਵੇਟ ਹੋਸਪੀਟਲ ਆ, ਹੋਸਪੀਟਲ ਦੇ ਨਾਲ ਨਾਲ ਉਹ ਮੈਡੀਕਲ ਕਾਲਜ ਵੀ ਆ, ਹਰ ਫੈਸਿਲਿਟੀ ਆ।
ਹੂੰ
ਮੈਂ ਦੂਸਰੇ ਦਿਨ ਉੱਥੋਂ ਉਹਨਾਂ ਨੂੰ ਕਹਿ ਕੇ ਆਪਣੇ ਹੱਲ, ਮੈਂ ਉਹਨਾਂ ਨੂੰ ਸਾਰੀ ਫੀਸ ਵਗੈਰਾ ਦਿੱਤੀ ਹੋਈ ਸੀਗੀ, ਅਤੇ ਮੈਂ ਕਿਹਾ ਮੈਨੂੰ ਡਿਸਚਾਰਜ ਕਰ ਦਿਓ।
ਹੂੰ
ਮੈਂ ਦੇਖਿਆ ਕਿ ਇੰਨੀ ਲੁੱਕ ਆਫਟਰ ਨਹੀਂ ਸੀ ਕਰਦੇ ਔਰ ਮੈਨੂੰ ਇੰਨਾ ਪਤਾ ਸੀ ਕਿ ਮੈਂ ਆਪਣੇ ਆਪ ਮੈਂ ਆਪਣੇ ਵਾਪਸ ਇੱਧਰ ਘਰ ਆ ਗਿਆ ਔਰ ਮੈਂ ਆ ਕੇ ਜਿਹੜੀ ਇੱਕ ਹਫ਼ਤੇ ਦੇ ਵਿੱਚ ਠੀਕ ਹੋ ਗਿਆ ਸੀ ਹੋਮੋਪੈਥੀ ਦੇ ਨਾਲ।
ਹੂੰ ਅੱਛਾ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਹੋਮੋਪੈਥੀ ਦੇ ਨਾਲ ਖਾਸ ਲਗਾਅ ਰੱਖਦੇ ਹੋ, ਕਾਫੀ ਜੁੜੇ ਹੋਏ ਹੋ, ਅ, ਤੁਸੀਂ ਹੋਮੋਪੈਥੀ ਦੇ ਵਿੱਚ ਵੀ ਕੋਈ ਸਟੱਡੀ ਕੀਤੀ ਹੋਈ ਹੈ? ਕਿਉਂਕਿ ਤੁਸੀਂ ਪ੍ਰਿੰਸੀਪਲ ਰਹਿ ਚੁੱਕੇ ਹੋ, ਮਾਸਟਰਸ ਤੁਸੀਂ ਕਾਫੀ ਅ, ਕੀਤੀਆਂ ਹੋਈਆਂ ਨੇ, ਤਾਂ ਹੋਮੋਪੈਥੀ ਦੇ ਵਿੱਚ ਵੀ ਕੁਝ ਸਪੈਸੀਫਿਕ ਤੁਸੀਂ ਕੋਰਸ ਕੀਤਾ ਹੋਇਆ?
ਮੈਂ ਦਿੱਲੀ ਤੋਂ ਇੱਕ ਡਿਪਲੋਮਾ ਕੀਤਾ ਸੀ ਔਰ ਮੈਂ ਮੈਂ ਰਾਤ ਦੇ ਇੱਕ ਇੱਕ ਵਜੇ ਤੱਕ ਹੋਮੋਪੈਥੀ ਪੜ੍ਹਦਾ ਰਹਿੰਦਾ। ਮੈਂ ਕਿਤੇ ਸਫ਼ਰ ਕਰ ਰਿਹਾ, ਬੱਸ ਦੇ ਵਿੱਚ ਕੋਈ ਦੋ ਪੈਸੇਂਜਰ ਕੋਈ ਗੱਲ ਕਰ ਰਿਹਾ ਆਪਸ ਵਿੱਚ ਕਿਸੇ ਦੇ ਪੇਸ਼ੈਂਟ ਬਾਰੇ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਮੇਰੇ ਕੋਲ ਆ ਕੇ ਇਲਾਜ ਕਰਾਓ। ਮੈਂ ਉਹਨਾਂ ਦੀ ਗੱਲ ਸੁਣਦੇ ਰਹਿਣਾ ਔਰ ਜਿਸ ਟੋਪਿਕ 'ਤੇ ਉਹ ਗੱਲ ਕਰ ਰਹੇ ਹੁੰਦੇ, ਮੈਂ ਆ ਕੇ ਉਹਦੇ ਬਾਰੇ ਪੜ੍ਹਨਾ ਔਰ ਉਹਦੀ ਡੂੰਘਾਈ ਤਾਈਂ ਜਾਣਾ ਕਿ ਇਹਦਾ ਕੀ ਇਲਾਜ ਹੋ ਸਕਦਾ। ਮੈਨੂੰ ਇੰਟਰਸਟ ਹੁੰਦਾ ਸੀ, ਆਪਣੇ ਕੋਈ ਮੋਟਿਵ ਲਈ ਨਹੀਂ ਕਿ ਪੈਸੇ ਵਾਸਤੇ ਜਾਂ ਨਹੀਂ, ਔਰ ਸਿਰਫ ਜਾਣੀ ਇਸ਼ਕ ਆ ਮੈਨੂੰ ਇਹਦੇ ਨਾਲ। ਇੱਕ ਇੱਕ ਵਜੇ ਤੱਕ ਮੈਂ ਪੜ੍ਹ ਲੈਂਦਾ ਔਰ ਮੇਰੇ ਬੈੱਡ ਦੇ ਉੱਤੇ ਹਾਰਮੋਨੀਅਮ ਪਿਆ ਹੁੰਦਾ ਇੱਕ ਸਾਈਡ ਦੇ ਉੱਤੇ ਔਰ ਇੱਕ ਸਾਈਡ ਦੇ ਉੱਤੇ ਮੇਰੇ ਬੁੱਕਸ ਪਈਆਂ ਹੁੰਦੀਆਂ ਹੋਮੋਪੈਥੀ ਦੀਆਂ ਜਾਂ ਇੰਗਲਿਸ਼ ਦੀ ਡਿਕਸ਼ਨਰੀ ਵਗੈਰਾ ਜਾਂ ਇੰਗਲਿਸ਼ ਦੀਆਂ ਬੁੱਕਸ ਹੁੰਦੀਆਂ। ਇਹ ਮੇਰੇ ਬੈੱਡ ਦੇ ਸਾਥੀ ਹੈ।
ਅੱਛਾ, ਕਿੰਨੇ ਅ, ਕੁ ਲੋਕ ਅ, ਤੁਹਾਡੇ ਕੋਲੋਂ ਅ, ਦਵਾਈ ਲੈ ਕੇ ਜਾਂਦੇ ਨੇ, ਕਿੱਥੇ ਦੂਰੋਂ ਦੂਰੋਂ ਆਉਂਦੇ ਨੇ, ਕਿਸ ਤਰੀਕੇ ਦੀਆਂ ਸਮੱਸਿਆਵਾਂ ਦਾ ਜ਼ਿਆਦਾ ਤੁਸੀਂ ਹੱਲ ਕਰਦੇ ਹੋ?
ਸੋ ਇਹ ਹੈ ਕਿ ਐਕਚੁਅਲੀ ਇਹ ਡਿਵੋਸ਼ਨ ਮੰਗਦੀ ਹੈ, ਇਸ਼ਕ ਹੋਣਾ ਚਾਹੀਦਾ ਤੁਹਾਨੂੰ। ਜਿਸ ਤਰ੍ਹਾਂ ਆਦਮੀ ਨੂੰ ਆਪਣੇ ਲਵ ਦੇ ਨਾਲ ਉਹ ਇਹ ਇਹ ਅਟੈਚਮੈਂਟ ਹੁੰਦੀ ਹੈ, ਇਸ ਤਰ੍ਹਾਂ ਹੋਣਾ ਚਾਹੀਦਾ। ਮੇਰਾ ਫਸਟ ਲਵ ਦਾ ਤੁਹਾਨੂੰ ਮੈਂ ਦੱਸਿਆ, music is my first love, homeopathy is my first love and English literature is my first love. ਇਹ ਤਿੰਨਾਂ ਦਾ ਫਸਟ ਲਵ ਕਹਿ ਸਕਦੇ, ਤਿੰਨਾਂ ਨੂੰ ਐਟ ਏ ਟਾਈਮ ਮੈਂ ਜਾਣੀ ਪਰਸੂ ਕਰਦਾ।
ਅੱਛਾ, ਜਿੱਦਾਂ ਤੁਸੀਂ ਹੋਮੋਪੈਥਿਕ ਦਾ ਡਿਪਲੋਮਾ ਕੀਤਾ ਹੋਇਆ ਹੈ, ਉਵੇਂ ਤੁਸੀਂ ਰਿਟਾਇਰਡ ਪ੍ਰਿੰਸੀਪਲ ਰਹਿ ਚੁੱਕੇ ਹੋ, ਹੈ ਨਾ?
ਜੀ ਜੀ ਜੀ
ਪਿੰਡ ਦੇ ਸਕੂਲ ਦੇ ਵਿੱਚ ਤੁਸੀਂ ਰਿਟਾਇਰਡ ਪ੍ਰਿੰਸੀਪਲ, ਬਤੌਰ ਪ੍ਰਿੰਸੀਪਲ ਰਿਟਾਇਰ ਹੋਏ ਹੋ।
ਜੀ ਜੀ
ਤੁਸੀਂ ਐਮ ਏ ਇੰਗਲਿਸ਼ ਵੀ ਕੀਤੀ ਹੈ, ਪੋਲੀਟੀਕਲ ਸਾਇੰਸ ਵੀ ਕੀਤੀ ਹੈ, ਹੁਣ ਐਮ ਐਸ ਸੀ ਯੋਗਾ ਦੇ ਵਿੱਚ ਤੁਸੀਂ ਗਏ ਹੋ।
ਜੀ। ਹਾਂ, ਮਿਊਜ਼ਿਕ ਦੀ ਵੀ ਐਮ ਏ ਕੀਤੀ ਔਰ ਮੇਰੇ ਉਹਦੇ ਯੂਨੀਵਰਸਿਟੀ ਦੇ ਵਿੱਚੋਂ ਮੇਰੇ ਜਾਣੀ ਆਪਣੇ ਵਿਦ ਡਿਸਟਿੰਕਸ਼ਨ ਕੀਤੀ ਸੀ। ਮੈਂ ਰੈਗੂਲਰ ਕੀਤੀ ਆ, ਮਿਊਜ਼ਿਕ ਦੀ ਰੈਗੂਲਰ ਕੀਤੀ ਹੈ ਏ ਪੀ ਜੇ ਕਾਲਜ ਤੋਂ, ਜਲੰਧਰ ਤੋਂ, ਔਰ ਐਮ ਐਸ ਸੀ ਮੈਂ ਯੋਗਾ ਦੀ ਕੀਤੀ ਹੈਗੀ ਆਪਣੇ ਸੋਲਨ ਤੋਂ।
ਅੱਛਾ, ਸਭ ਤੋਂ ਪਹਿਲਾਂ ਪੜ੍ਹਾਈ ਕਿਹੜੀ ਕੀਤੀ ਸੀਗੀ? ਐਮ ਐਸ ਸੀ ਤੁਸੀਂ ਐਮ ਏ ਇੰਗਲਿਸ਼ ਕੀਤੀ ਸੀ ਜਾਂ?
ਐਮ ਏ ਇੰਗਲਿਸ਼ ਕੀਤੀ ਸੀ, ਉਸ ਤੋਂ ਬਾਅਦ ਫਿਰ ਪੋਲੀਟੀਕਲ ਸਾਇੰਸ ਕੀਤੀ ਸੀ ਜੀ।
ਅੱਛਾ, ਇਹ ਰੁਝਾਨ ਬਦਲਦਾ ਕਿਵੇਂ ਗਿਆ ਕਿ ਤੁਸੀਂ ਐਮ ਏ ਇੰਗਲਿਸ਼ ਕੀਤੀ, ਫਿਰ ਐਮ ਏ ਪੋਲੀਟੀਕਲ ਸਾਇੰਸ, ਹੁਣ ਤੁਸੀਂ ਐਮ ਐਸ ਸੀ ਯੋਗਾ ਦੇ ਹਾਲ ਹੀ ਦੇ ਵਿੱਚ ਕੀਤੀ ਹੈ?
ਇੰਗਲਿਸ਼ ਤਾਂ ਜਾਣੀ ਸ਼ਾਇਦ ਕੋਈ ਜੀਨਸ ਵਿੱਚ ਹੈ। ਮੇਰੇ ਚਾਚਾ ਜੀ ਉਹ ਮੋਰਚਾ ਜਿਹੜਾ ਜੈਤੋ ਦਾ ਸੀ, ਦਸਵੀਂ 'ਚ ਪੜ੍ਹਦੇ ਸੀ ਉਹਨਾਂ ਦਿਨਾਂ 'ਚੋਂ ਅਰੈਸਟ ਹੋ ਗਏ, ਦਸਵੀਂ ਉਹਨਾਂ ਦੀ ਵਿੱਚੇ ਰਹਿ ਗਈ। ਉਸ ਤੋਂ ਬਾਅਦ ਉਹ ਮਲਾਇਆ ਚਲੇ ਗਏ, ਉੱਥੇ ਉਹ ਸੁਭਾਸ਼ ਚੰਦਰ ਬੋਸ ਦੇ ਨਾਲ ਰਹੇ। ਸਾਡੇ ਉਹਨਾਂ ਦੀ ਫੋਟੋ ਵੀ ਆ ਉਹਨਾਂ ਦੇ ਨਾਲ, ਉਹਨਾਂ ਦੇ ਸਹਾਇਕ ਬਣ ਕੇ ਉਹਨਾਂ ਦੀ ਸਪੋਰਟ ਕਰਦੇ ਰਹੇ। ਉੱਥੇ ਫਿਰ ਉਹਨਾਂ ਆਪਣੇ ਆਪ ਨੂੰ ਐਡਜਸਟ ਕਰਨਾ ਸੀ ਤਾਂ ਆਪਣੇ ਦੁਭਾਸ਼ੀਆ, ਜਿਹਨੂੰ ਆਪਣਾ ਇੰਗਲਿਸ਼ ਦੇ ਵਿੱਚ ਲਿਟਰੇ ਕੋਰਟ ਵਿੱਚ ਪੇਸ਼ ਹੋਣਾ ਅਤੇ ਉਹ ਟਰਾਂਸਲੇਟ ਕਰਕੇ ਪੰਜਾਬੀ ਤੋਂ ਇੰਗਲਿਸ਼ ਦੱਸਣੀ, ਉਹਨਾਂ ਦੀ ਹਾਲੇ ਵੀ ਮੇਰੇ ਕੋਲ ਇੱਕ ਇੱਕ ਡਿਕਸ਼ਨਰੀ ਹੈ ਔਰ ਬਹੁਤ ਪੁਰਾਣੀ ਹੈ, ਹੱਥ ਲਾਇਆ ਵੀ ਹੁਣ ਤੋਂ ਫਟ ਜਾਂਦੀ ਹੈ। ਤਾਂ ਉਹ ਜਿਸ ਤਰ੍ਹਾਂ ਹੱਥ ਨਾਲ ਲਿਖੀ ਹੁੰਦੀ ਹੈ ਨਾ, ਤਾਂ ਉਹਨਾਂ ਦੀ ਇੰਗਲਿਸ਼ ਬਹੁਤ ਸੋਹਣੀ ਸੀ। ਔਰ ਉਹਨਾਂ ਦੀ ਇੰਗਲਿਸ਼ ਬਾਰੇ ਮੈਂ ਦੱਸਦਾ, ਉਹਨਾਂ ਦਾ ਲੜਕਾ ਇੰਗਲੈਂਡ ਦੇ ਵਿੱਚ ਬਾਅਦ ਅਮਰੀਕਨ ਆਰਮੀ ਦੇ ਵਿੱਚ ਉਹ ਕੈਪਟਨ ਵੀ ਰਿਹਾ ਬਾਅਦ ਦੇ ਵਿੱਚ।
ਅੱਛਾ।
ਉਸ ਤੋਂ ਬਾਅਦ ਉਹ ਇੰਗਲੈਂਡ ਸੈਟਲ ਹੋ ਗਏ ਤਾਂ ਉਹਨਾਂ ਦਾ ਲੜਕਾ ਉੱਥੇ ਅੰਗਰੇਜ਼ਾਂ ਦੀ ਕਲਾਸ ਦੇ ਵਿੱਚੋਂ ਅੰਗਰੇਜ਼ੀ ਚੋਂ ਫਸਟ ਆਉਂਦਾ ਰਿਹਾ। ਬੀਇੰਗ ਇੰਡੀਅਨ, ਅੰਗਰੇਜ਼ੀ ਦੀ ਕਲਾਸ ਦੇ ਵਿੱਚੋਂ ਅੰਗਰੇਜ਼ਾਂ ਦੇ ਬੱਚਿਆਂ ਚੋਂ ਅੰਗਰੇਜ਼ੀ ਇੰਗਲਿਸ਼ ਚੋਂ ਫਸਟ ਆਉਂਦਾ ਰਿਹਾ। ਔਰ ਇੰਗਲਿਸ਼ ਦੀ ਜਾਣੀ ਮੇਰੇ ਕਾਕੇ ਦੀ ਬਹੁਤ ਵਧੀਆ ਇੰਗਲਿਸ਼ ਸੀ। ਤਾਂ ਮੈਂ ਸਮਝਦਾ ਸ਼ਾਇਦ ਕੋਈ ਕੁਛ ਹੈ ਸਾਡੇ ਕੋਈ ਜੀਨਸ ਵਿੱਚ ਹੋ ਸਕਦਾ, ਕਹਿ ਤਾਂ ਨਹੀਂ ਸਕਦੇ ਕਿ ਉਹ ਦੇਸੀ ਪੇਂਡੂ ਬੰਦੇ ਸੀ, ਕੁਛ ਜਾਣੀ ਇਹਦੇ ਲਈ ਟੇਸਟ ਹੈ, ਐਬਿਲਿਟੀ ਹੈ, ਜੀਨਸ ਨਹੀਂ ਕਹਿ ਸਕਦੇ, ਜੀਨਸ ਨਹੀਂ ਹੈ ਵੈਸੇ, ਜਾਣੀ ਕੁਛ ਜਾਣੀ ਟੇਸਟ ਸਾਡੀ ਫੈਮਿਲੀ 'ਚ ਹੀ ਹੈ ਇਹਦੇ ਬਾਰੇ।
ਅੱਛਾ ਜਿਵੇਂ ਅੱਛਾ, ਜਿਵੇਂ ਤੁਸੀਂ ਐਮ ਏ ਇੰਗਲਿਸ਼ ਕੀਤੀ, ਹੁਣ ਤੁਸੀਂ ਹਾਲ ਹੀ ਦੇ ਵਿੱਚ ਐਮ ਐਸ ਸੀ ਯੋਗਾ ਦੇ ਵਿੱਚ ਕੀਤੀ ਹੈ, ਸੋਲਨ ਯੂਨੀਵਰਸਿਟੀ ਤੋਂ ਤੁਸੀਂ ਕੀਤੀ ਹੈ।
ਯੋਗਾ ਕੀਤੀ ਜੀ। ਜੀ ਜੀ ਜੀ
ਇੱਕ ਤਾਂ ਮੈਂ ਇਹ ਜ਼ਰੂਰ ਜਾਣਨਾ ਚਾਹਾਂਗੀ ਕਿ ਕਾਫੀ ਲੰਬਾ ਗੈਪ ਤੁਹਾਡਾ ਸਟੱਡੀ ਦੇ ਵਿੱਚ ਪਿਆ ਹੋਏਗਾ, ਜਦੋਂ ਤੁਸੀਂ ਪੜ੍ਹਾਈ ਛੱਡੀ ਹੋਏਗੀ, ਦੁਬਾਰਾ ਕਿੰਨਾ ਕੁ ਮੁਸ਼ਕਲ ਤੁਹਾਨੂੰ ਲੱਗਦਾ ਸੀ? ਕਿਉਂਕਿ ਅਸੀਂ ਜਦੋਂ ਦੋ ਕੁ ਸਾਲ ਦਾ ਗੈਪ ਪੈ ਜਾਂਦਾ, ਬੱਚੇ ਹਰ ਵਾਰ ਕਹਿ ਦਿੰਦੇ ਨੇ ਕਿ ਪੜ੍ਹਨਾ ਨਹੀਂ। ਤੁਸੀਂ ਕਿਵੇਂ ਇਸ ਚੀਜ਼ ਨੂੰ ਸੋਚਿਆ ਕਿ ਨਹੀਂ, ਮੈਂ ਦੁਬਾਰਾ ਕੰਟੀਨਿਊ ਕਰਾਂ?
ਮੈਂ ਥਰੂ ਆਊਟ ਮਾਈ ਲਾਈਫ ਟੀਚਰ ਹੁੰਦਿਆਂ ਵੀ ਮੈਂ ਘਰ ਆ ਕੇ ਕਈ ਵਾਰ ਮੇਰੀ ਮਿਸਿਸ ਨੂੰ ਮੇਰੇ ਅੱਗਿਓਂ ਬੁੱਕ ਚੱਕਣੀ ਪੈਂਦੀ ਸੀ, ਰੋਟੀ ਰੱਖ ਜਾਂਦੇ ਸੀ, ਮੈਂ ਕਈ ਵਾਰ ਮੈਨੂੰ ਉੱਧਰ ਧਿਆਨ ਨਹੀਂ ਸੀ ਹੁੰਦਾ। ਸੋ ਮੈਨੂੰ ਪੜ੍ਹਨ ਦੀ ਜਾਣੀ ਇਹ ਆਦਤ ਹੈ, ਸ਼ੌਕ ਹੈ, ਇਹ ਮੈਨੂੰ ਇਹਦਾ ਰੀਡਿੰਗ ਕਰਨਾ, ਸਟੱਡੀ ਕਰਨਾ, ਇਹ ਮੇਰੀ ਹੌਬੀ ਹੈ ਔਰ ਹੌਬੀ ਜਿਹੜੀ ਹੈ ਇਹ ਤੁਹਾਡਾ ਬੈਸਟ ਫਰੈਂਡ ਹੁੰਦੀ ਹੈ। ਦੁਨੀਆ 'ਚ ਸਭ ਸਾਥ ਛੱਡ ਜਾਂਦੇ ਆ, ਜੀਵਨ ਸਾਥੀ ਵੀ ਸਾਥ ਛੱਡ ਜਾਂਦੇ। ਹੌਬੀ ਤੁਹਾਡੀ ਜਿਹੜੀ ਹੈ ਤੁਹਾਡੀ ਲਾਸਟ ਮੋਮੈਂਟ ਤੱਕ, ਤੁਹਾਡੇ ਲਾਸਟ ਬ੍ਰੈਥ ਤੱਕ ਤੁਹਾਡੀ ਸਾਥ ਦਿੰਦੀ ਹੈ ਹੌਬੀ, ਔਰ ਮੇਰੀ ਹੌਬੀ ਹੈ।
ਅੱਛਾ, ਤੁਸੀਂ ਐਮਐਸਸੀ ਯੋਗਾ ਦੇ ਵਿੱਚ ਕੀਤੀ ਹੋਈ ਹੈ, ਤੁਸੀਂ ਵੀ ਕਾਫੀ ਫਿਟ ਰਹਿੰਦੇ ਹੋ, ਤਾਂ ਤੁਸੀਂ ਕਦੀ ਯੋਗਾ ਦੇ ਐਮਐਸਸੀ ਯੋਗਾ ਤੁਸੀਂ ਕੀਤੀ, ਤੁਸੀਂ ਵੀ ਕਦੀ ਯੋਗਾ ਵਗੈਰਾ ਕਰਦੇ ਹੋ?
ਮੈਂ ਐਕਚੁਅਲੀ ਮੈਂ ਉਹਨਾਂ ਦਿਨਾਂ ਦੇ ਵਿੱਚ ਕਿਸੇ ਸਕੂਲ 'ਚ ਹੈੱਡਮਾਸਟਰ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਇੱਕ ਸੁ ਆਪਣੇ ਖੁਸ਼ਵੰਤ ਸਿੰਘ ਦਾ ਇਲਸਟ੍ਰੇਟਡ ਵੀਕਲੀ ਬਹੁਤ ਪਾਪੂਲਰ ਸੀ, ਸਾਡੇ ਸਕੂਲ 'ਚ ਆਉਂਦਾ ਸੀ, ਹਰ ਹਫਤੇ ਮੈਂ ਮੰਗਾਉਂਦਾ ਹੁੰਦਾ ਸੀ। ਉਹਦੇ 'ਚ ਇੱਕ ਉਹਨਾਂ ਨੇ ਬੁੱਕ ਬਾਰੇ ਲਿਖਿਆ ਸੀਗਾ, ਲਾਈਟ ਔਨ ਯੋਗਾ, ਔਰ ਮੈਂ ਖੁਸ਼ਵੰਤ ਸਿੰਘ ਦਾ ਫੈਨ ਹਾਂ। ਇੰਡੀਆ ਦੇ ਵਿੱਚ ਜੇ ਮੈਂ ਕਿਸੇ ਦਾ ਫੈਨ ਹਾਂ ਲਿਟਰੇਚਰ ਦੇ ਵਿੱਚ, ਖੁਸ਼ਵੰਤ ਸਿੰਘ ਦਾ। ਬਹੁਤ ਅਪਰਾਈਟ ਆਦਮੀ ਸੀ, ਜੋ ਕੁਛ ਵੀ ਸੀ ਉਹ ਆਪਣੀ ਕੋਈ ਖਾਮੀ ਜਾਣੀ ਆਪਣਾ ਗੁਣ ਔਗਣ ਲੁਕਾਉਂਦਾ ਨਹੀਂ ਸੀਗਾ ਔਰ ਇਹ ਉਹਦੀ ਇੱਕ ਖਾਸੀਅਤ ਸੀਗੀ। ਔਰ ਉਹਨਾਂ ਨੇ ਉਸ ਬੁੱਕ ਬਾਰੇ ਲਿਖਿਆ ਸੀ, ਮੈਨੂੰ ਹਾਲੇ ਤਾਈਂ ਲਾਈਨਾਂ ਯਾਦ ਹੈ, "Most exhaustive study on yoga in the world", ਉਹ ਬੁੱਕ ਸੀ ਆਪਣੇ ਲਾਈਟ ਔਨ ਯੋਗਾ। ਔਰ ਉਹ ਉਹਦਾ ਜਿਹੜਾ ਆਥਰ ਹੈ ਇੰਡੀਅਨ ਆ, ਇੰਡੀਆ 'ਚ ਉਹ ਬੁੱਕ ਨਹੀਂ ਕਿਸੇ ਨੇ ਛਾਪੀ, ਅਮਰੀਕਾ ਜਾ ਕੇ ਉਹਨੂੰ ਛਪਾਉਣੀ ਪਈ। ਔਰ ਉਹ ਅੱਜ ਮੈਂ ਸਕੂਲ 'ਚ ਪੜ੍ਹਿਆ, ਦੂ ਸ਼ਨੀਚਰਵਾਰ ਉਸ ਦਿਨ ਮੈਂ ਜਲੰਧਰ ਟਰਾਈ ਕੀਤੀ, ਬੁੱਕ ਨਹੀਂ ਮਿਲੀ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਇਹ ਸ਼ਾਇਦ ਤੁਹਾਨੂੰ ਜਿੱਥੇ ਜਾਣੀ ਕੋਈ ਬੜੀ ਆਰਮੀ ਦੇ ਆਫੀਸਰ ਦੇ ਬੱਚੇ ਪੜ੍ਹਦੇ ਉੱਥੇ। ਮੈਂ ਆਪਣੇ ਕੈਂਟ ਗਿਆ, ਇੱਥੇ ਅੰਬਾਲਾ ਕੈਂਟ, ਉੱਥੋਂ ਨਹੀਂ ਮਿਲੀ। ਫਿਰ ਮੈਂ ਨੈਕਸਟ ਸੈਟਰਡੇ ਮੈਂ ਅੰਮ੍ਰਿਤਸਰ ਗਿਆ, ਉੱਥੋਂ ਮੈਨੂੰ ਮਿਲ ਗਈ। ਸੱਤਰ ਤੋਂ ਮੈਂ ਉਹ ਪੜ੍ਹ ਰਿਹਾ ਬੁੱਕ ਔਰ ਸੱਤਰ ਤੋਂ ਮੈਂ ਯੋਗਾ ਕਰ ਰਿਹਾ ਹੈਗਾ। ਔਰ ਉਹ ਪਿੱਛੇ ਜਾਏ ਜਾਣੀ ਇੱਕ ਮੇਰੇ ਨਿਊਰੋ ਸਰਜਨ ਹੈ, ਬਹੁਤ ਅੱਛੇ ਇਨਸਾਨ ਆ, ਬਹੁਤ ਡਾਕਟਰ ਤੋਂ ਬਹੁਤ ਹੈ ਹੀ ਹੈ, ਐਜ਼ ਹਿਊਮਨ ਬੀਇੰਗ ਰੇਅਰ ਇਹੋ ਜਿਹਾ ਬੰਦਾ। ਤੇ ਮੇਰੇ ਉਹ ਕਾਫੀ ਕਲੋਜ਼ ਹੋ ਗਏ ਤੇ ਮੈਂ ਉਹਨਾਂ ਨੂੰ ਉਹ ਐਜ਼ ਗਿਫਟ ਦਿੱਤੀ। ਕੁਝ ਸਾਲ ਹੋਏ, ਉਹ ਲੈ ਨਹੀਂ ਸੀ ਰਿਹਾ ਕਿ ਉਹ ਕਹਿੰਦੇ ਕਿ ਮੈਂ ਮੈਂ ਉਹ ਅੰਡਰਲਾਈਨ ਕਰਕੇ ਪੜ੍ਹੀ ਹੋਈ ਸੀ ਤੇ ਮੈਂ ਕਿਹਾ ਨਹੀਂ, ਮੇਰੇ ਮਨ 'ਚ ਆ ਕਿ ਮੈਂ ਤੁਹਾਨੂੰ ਐਜ਼ ਗਿਫਟ ਦੇਵਾਂ। ਤੇ ਉਹ ਕਹਿੰਦੇ ਨਹੀਂ, ਅੱਜ ਕੱਲ੍ਹ ਤੇ ਇੱਥੇ ਮੋਬਾਈਲ ਦੇ ਉੱਤੇ ਪੜ੍ਹ ਸਕਦੇ। ਈਵਨ then ਜਦੋਂ ਮੈਂ ਹੁਣ ਐਮ ਐਸ ਸੀ ਕਰਨ ਲੱਗਾ, ਫਿਰ ਮੈਂ ਦੁਬਾਰਾ ਉਹ ਕਿਤਾਬ ਖਰੀਦੀ ਆ ਤੇ ਉੱਨੀ ਸੌ ਸੱਤਰ ਤੋਂ ਮੈਂ ਰੈਗੂਲਰਲੀ ਕਰ ਰਿਹਾ ਯੋਗਾ।
ਹੂੰ ਅੱਛਾ, ਤੁਸੀਂ ਯੂਨੀਵਰਸਿਟੀ ਦੇ ਵਿੱਚ ਜਾਂਦੇ ਸੀਗੇ, ਇੱਕ ਤਾਂ ਇਸ ਉਮਰ ਦੇ ਵਿੱਚ ਟਰੈਵਲ ਕਰਨਾ ਬੜਾ ਔਖਾ ਹੁੰਦਾ।
ਨਹੀਂ, ਮੈਂ ਵੈਸੇ ਹਰ ਹਫਤੇ ਅਪ ਡਾਊਨ ਕਰਦਾ ਰਿਹਾ, ਹਰ ਹਫਤੇ, ਕਈ ਵਾਰ ਦੋ ਵਾਰ ਵੀ ਜਾਂਦਾ ਰਿਹਾ ਮੈਂ। ਮੈਨੂੰ ਆਪਣੇ ਘਰ ਦੇ ਨਾਲ ਅਟੈਚਮੈਂਟ ਆ।
ਅੱਛਾ, ਆਪ ਡਰਾਈਵ ਕਰਦੇ ਸੀ ਫਿਰ ਤੁਸੀਂ?
ਹਾਂ, ਡਰਾਈਵ ਮੈਂ ਜਾਣੀ ਜਿੰਨੇ ਚਿਰ ਜਲੰਧਰ ਪੜ੍ਹਿਆ ਮੈਂ ਦਿੱਲੀ ਆਪਣੇ ਚੰਡੀਗੜ੍ਹ ਤੋਂ ਹੀ ਮੈਂ ਆਪ ਜਾਂਦਾ ਸੀਗਾ। ਅੱਗੇ ਜਾਣੀ ਥੋੜ੍ਹਾ ਚਿਰ ਮੈਂ ਆਪ ਲਿਜਾਂਦਾ ਰਿਹਾ, ਫਿਰ ਇੱਕ ਵਾਰ ਉੱਥੇ ਲੈਂਡ ਸਲਾਈਡਿੰਗ ਬਹੁਤ ਹੋ ਗਈ ਸੀ, ਫਿਰ ਮੈਂ ਬੰਦ ਕਰਤਾ ਸੀ ਜੀ।
ਅੱਛਾ, ਤੁਸੀਂ ਸੋਲਨ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀਗੇ, ਮੈਨੂੰ ਲੱਗਦਾ
ਯੂਨੀਵਰਸਿਟੀ ਦਾ ਨਾਂ ਵੈਸੇ ਹੈ ਆਪਣੇ ਹੈ ਸੋਲਨ ਦੇ ਵਿੱਚ, ਨਾਂ ਉਹਦਾ ਹੈ ਮਾਈਂਡ 'ਚੋਂ ਮੇਰੇ ਨਿਕਲ ਗਿਆ, ਸ਼ੂਲਨੀ ਯੂਨੀਵਰਸਿਟੀ। ਸ਼ੂਲਨੀ ਯੂਨੀਵਰਸਿਟੀ ਬਹੁਤ ਬੜੀ ਯੂਨੀਵਰਸਿਟੀ ਹੈ ਔਰ ਉਹਦਾ ਜਿਹੜਾ ਮਾਲਕ ਵੀ ਉਹੀ ਹੈ ਔਰ ਚਾਂਸਲਰ ਵੀ ਉਹ ਆ, ਔਰ ਉਹ ਪਹਿਲਾਂ ਗੌਰਮੈਂਟ ਯੂਨੀਵਰਸਿਟੀ ਦੇ ਵੀ ਚਾਂਸਲਰ ਹੈ, ਵਾਈਸ ਚਾਂਸਲਰ।
ਅੱਛਾ, ਮੈਨੂੰ ਲੱਗਦਾ ਕਿ ਉਸ ਯੂਨੀਵਰਸਿਟੀ ਦੇ ਵਿੱਚ ਜੋ ਸਭ ਤੋਂ ਵੱਡਾ ਕੋਈ ਵਿਦਿਆਰਥੀ ਏਜ ਦੇ ਵਿੱਚ ਹੋਏਗਾ, ਉਹ ਤੁਸੀਂ ਹੋਵੋਗੇ। ਤਾਂ ਕਿਵੇਂ ਆਲੇ ਦੁਆਲੇ ਲੋਕ ਤੁਹਾਨੂੰ ਕਿਵੇਂ ਟਰੀਟ ਕਰਦੇ ਸੀਗੇ? ਕਿਵੇਂ ਦਾ ਉੱਥੇ ਦਾ ਮਾਹੌਲ ਰਹਿੰਦਾ ਸੀ ਜਦੋਂ ਤੁਸੀਂ ਯੂਨੀਵਰਸਿਟੀ ਜਾਂਦੇ ਸੀ?
ਆ ਵੈਸੇ ਈਵਨ ਚਾਂਸਲਰ ਤੱਕ ਔਰ ਯਾਨੀ ਰਜਿਸਟਰਾਰ ਵੀ ਮੈਨੂੰ ਸਰ ਕਹਿ ਕੇ ਬੁਲਾਉਂਦੇ ਸੀ।
ਅੱਛਾ,
ਮੇਰੇ ਟੀਚਰ ਵੀ ਜਿਹੜੇ ਸੀ ਸਰ ਕਹਿ ਕੇ ਬੁਲਾਉਂਦੇ ਸੀ।
ਉਹ ਵੀ ਛੋਟੇ ਸੀ ਤੁਹਾਡੇ ਤੋਂ ਏਜ 'ਚ?
ਇਹ 'ਚ ਤਾਂ ਕਾਫੀ ਛੋਟੇ ਸੀਗੇ, ਬਹੁਤ ਛੋਟੇ ਸੀ ਅਤੇ ਆਨਰ ਕਰਦੇ ਸੀ।
ਅੱਛਾ। ਹੂੰ
ਵੈਸੇ ਮੈਂ ਮੈਨੂੰ ਜਾਣੀ ਸ਼ੁਰੂ ਸ਼ੁਰੂ ਦੇ ਵਿੱਚ ਉਹ ਕੁਰਸੀ ਦਿੰਦੇ ਸੀ, ਮੈਂ ਨਹੀਂ ਲਈ ਕੁਰਸੀ। ਮੈਂ ਆਪਣੇ ਫਰਸ਼ 'ਤੇ ਬਹਿੰਦੇ, ਇਹ ਯੋਗਾ ਦੇ ਬੱਚੇ ਆਮ ਫਰਸ਼ 'ਤੇ ਬਹਿੰਦੇ ਆ, ਅਤੇ ਮੇਰੇ ਜਿਹੜੇ ਹੈੱਡ ਆਫ the department ਸੀ ਮੈਨੂੰ ਚੇਅਰ ਆਫਰ ਕਰ ਦਿੰਦੇ, ਬਹੁਤ ਕੰਪੈਲ ਵੀ ਕਰਦੇ। ਮੈਂ ਨਹੀਂ ਸਰ, ਮੈਂ ਤੁਹਾਡਾ ਸਟੂਡੈਂਟ ਹਾਂ, ਮੈਂ ਦੂਸਰਿਆਂ ਦੇ ਵਿੱਚ ਹੀ ਬਹਿੰਦਾ ਐਜ਼ ਸਟੂਡੈਂਟ ਹੀ ਸੀ। ਸੋ ਕਦੇ ਨਹੀਂ।
ਅੱਛਾ, ਨਾਲ ਦੇ ਅ, ਸਾਥੀ ਫਿਰ ਤੁਹਾਨੂੰ ਸਰ ਕਹਿ ਕੇ ਬੁਲਾਉਂਦੇ ਸੀਗੇ?
ਹਾਂ, ਸਰ ਕਹਿ ਕੇ ਬੁਲਾਉਂਦੇ, ਸਰ ਕਹਿ ਕੇ ਬੁਲਾਉਂਦੇ। ਇੱਕ ਬੜੀ ਇੰਸੀਡੈਂਟ ਸੁਣਾਉਣਾ। ਦਿੱਲੀ ਦੀ ਇੱਕ ਲੜਕੀ ਸੀ, ਉਹ ਟੀਚਿੰਗ ਜੋਬ ਕਰਦੀ ਸੀ ਉੱਥੇ, ਬੀਐਡ ਸੀ ਸ਼ਾਇਦ, ਐਮ ਏ ਵੀ ਹੋ ਸਕਦੀ ਆ। ਉਹ ਯੋਗਾ ਦੀ ਕਲਾਸ ਅਟੈਂਡ ਕਰਨ ਆਈ ਦਿੱਲੀ ਤੋਂ, ਪਤਾ ਨਹੀਂ ਕੋਈ ਕਾਰਨ ਉਹਨੂੰ ਛੱਡ ਦਿੱਤਾ, ਔਰ ਉਹ ਥੋੜ੍ਹੀ ਘਬਰਾ ਰਹੀ ਸੀ ਕਿ ਮੈਂ ਇਹਨਾਂ ਬੱਚਿਆਂ ਨੂੰ ਸ਼ਾਇਦ ਥੋੜ੍ਹਾ, ਹਾਲਾਂ ਇੰਨਾ ਉਹਦਾ ਫਰਕ ਨਹੀਂ ਸੀ ਲੱਗਦਾ ਕੁੜੀ ਦਾ। ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਉਹਨਾਂ ਨੂੰ ਮਿਲੋ, ਔਰ ਉਹ ਲੜਕੀ ਮੈਨੂੰ ਬਾਅਦ 'ਚ ਮਿਲੀ ਅਤੇ ਉਹ ਲੜਕੀ ਨੇ ਕਿਹਾ, ਸਰ ਤੈਨੂੰ you are my inspiration, actually ਮੈਂ ਜੁਆਇਨ ਤੁਹਾਡਾ ਕਰਕੇ ਕੀਤਾ ਸੀ, ਜਦ ਮੈਨੂੰ ਪਤਾ ਲੱਗਾ ਕਿ ਮੇਰੇ ਤੋਂ ਵੀ ਬੜੀ ਉਮਰ ਦਾ ਇੱਥੇ ਕੋਈ ਸਟੂਡੈਂਟ ਹੈਗਾ। ਸੋ ਇਹ ਇੱਕ ਇੰਸੀਡੈਂਟਸ ਹੈ ਮੇਰੇ ਉਮਰ ਦੇ ਹਿਸਾਬ ਦੇ ਨਾਲ।
ਅੱਛਾ, ਇੱਕ ਚੀਜ਼ ਨਾ ਮੈਂ ਤੁਹਾਡੇ ਤੋਂ ਐਵੇਂ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਮਿਊਜ਼ਿਕ ਦੇ ਵਿੱਚ ਵੀ ਕਾਫੀ ਕੁਝ ਕਰ ਰਹੇ ਹੋ, ਹੈ ਨਾ? ਅ, ਤੁਹਾਡੀ ਇੱਕ ਬੁੱਕ ਵੀ ਹਾਲ ਹੀ ਦੇ ਵਿੱਚ ਤੁਸੀਂ ਪਬਲਿਸ਼ ਕਰਵਾਈ ਸੀਗੀ, ਉਸ ਬੁੱਕ ਦੇ ਵਿੱਚ ਬਹੁਤ ਕੁਝ ਹੈ।
ਉਹਦੀਆਂ ਦੋ ਐਡੀਸ਼ਨ ਹੈ ਵੈਸੇ, ਦੋ ਐਡੀਸ਼ਨ ਹੋ ਚੁੱਕੀਆਂ ਜੀ।
ਅੱਛਾ, ਉਸ ਬੁੱਕ ਦੇ ਵਿੱਚ ਤੁਸੀਂ ਕਈ ਆਪਣੇ ਗੀਤ ਵੀ ਲਿਖੇ ਨੇ, ਗਜ਼ਲਾਂ ਵੀ ਉਸ ਦੇ ਵਿੱਚ ਐਡ ਕੀਤੀਆਂ ਹੋਈਆਂ ਨੇ। ਇਹ ਤੁਹਾਨੂੰ ਸ਼ੌਂਕ ਕਿਵੇਂ ਪਿਆ ਸੀ ਮਿਊਜ਼ਿਕ ਦਾ? ਤਾਂ ਤੁਸੀਂ ਅ, ਕੀ ਕੁਝ ਹੁਣ ਤੱਕ ਕਰ ਚੁੱਕੇ ਹੋ? ਕਿਹੜੇ ਕਿਹੜੇ ਤੁਹਾਡੇ ਗੀਤ ਆ ਚੁੱਕੇ ਨੇ?
ਇਹ ਕੁਐਸਚਨ ਮੈਨੂੰ ਅੱਗੇ ਵੀ ਕਈ ਵਾਰ ਤੁਹਾਡੀ ਕੁਝ ਇੱਕ ਇੰਟਰਵਿਊਅਰਸ ਨੇ ਪੁੱਛਿਆ ਹੈਗਾ। ਮੈਂ ਇਹੀ ਤੁਹਾਨੂੰ ਸ਼ਾਇਦ ਆਪਾਂ ਜਦੋਂ ਬੈਠੇ ਗੱਲ ਕਰ ਰਹੇ ਸੀ ਕੈਮਰੇ ਤੋਂ ਬਿਨਾਂ, ਅਤੇ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪਿਤਾ ਜੀ ਨੂੰ ਇਹ ਸ਼ੌਕ ਸੀ। ਸਾਡੇ ਘਰ ਦੇ ਵਿੱਚ ਉਹ ਇੱਕ ਉਹ ਗ੍ਰਾਮੋਫੋਨ ਰਿਕਾਰਡਰ ਹੁੰਦਾ ਸੀਗਾ। ਜਦੋਂ ਮੈਂ ਨਿੱਕਾ ਜਿਹਾ ਸੀ ਤਾਂ ਮੈਂ ਉਹਨਾਂ ਦਿਨਾਂ ਦੇ ਵਿੱਚ ਉਹਨੂੰ ਦੇਖਿਆ, ਅਤੇ ਮੈਂ ਕਈ ਵਾਰ ਦੇਖਦਾ ਕਿ ਸ਼ਾਇਦ ਇਹ ਮੇਰੇ ਪਿਤਾ ਜੀ ਵੱਲੋਂ ਉਹਨਾਂ ਦੇ ਜੀਨਸ ਤੋਂ ਮੇਰੇ ਜੀਨਸ ਆਏ, ਮੇਰਾ ਖਿਆਲ। ਦੂਸਰੀ ਗੱਲ, ਮਾਂ ਮੇਰੀ ਵਿਧਵਾ ਸੀ, ਅਸੀਂ ਤਿੰਨ ਭਰਾ ਇੱਕ ਭੈਣ ਸੀ। ਤੋ ਪੈਨਸ਼ਨ ਥੋੜ੍ਹੀ ਜਿਹੀ ਆਉਂਦੀ ਸੀ, ਘਰ ਦੇ ਜ਼ਮੀਨ ਵਗੈਰਾ ਨਹੀਂ ਸੀ ਦਿੱਤੀ ਸਾਨੂੰ।
ਉਹਨਾਂ ਦਿਨਾਂ ਦੇ ਵਿੱਚ ਛੋਟੇ ਸੀ ਤੇ ਕਈ ਵਾਰ ਜਾਣੀ ਕੋਈ ਬਹੁਤ ਉਦਾਸ ਹੋ ਜਾਣਾ ਘਰ ਦਾ ਮਾਹੌਲ ਦੇਖ ਕੇ, ਤੇ ਮੈਂ ਛੋਟਾ ਜਿਹਾ ਹੀ, ਜਾਣੀ ਸਾਡੇ ਜਾਣੀ ਕੋਈ ਜਿਹੜੀ ਉਜਾੜ ਜਿਹੀ ਜਗ੍ਹਾ ਹੁੰਦੀ, ਸ਼ਾਮ ਨੂੰ ਮੈਂ ਉੱਥੇ ਚਲੇ ਜਾਣਾ, ਕੋਈ ਗੀਤ ਗੁਣਗੁਣਾਉਣਾ ਤੇ ਹੌਲੀ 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 ਉੱਚੀ ਮੈਂ ਕੋਈ ਗੀਤ ਗਾਉਣਾ, ਜਦੋਂ ਮੈਂ ਬਿਲਕੁਲ ਥੱਕ ਜਾਣਾ ਤਾਂ ਆ ਕੇ ਫਿਰ ਮੈਂ ਸੌਂ ਜਾਣਾ। ਇਹ ਇੱਕ ਮੇਰਾ ਜ਼ਿੰਦਗੀ ਦਾ ਬਚਪਨ ਤੋਂ ਸਹਾਰਾ ਰਿਹਾ ਹੈ ਮਿਊਜ਼ਿਕ ਜਿਹੜਾ ਹੈ, ਮਿਊਜ਼ਿਕ ਜਿਹੜਾ, ਔਰ ਅੱਜ ਤੱਕ ਚੱਲ ਰਿਹਾ ਹੈ।
ਹੂੰ ਮਿਊਜ਼ਿਕ। ਹੂੰ
ਔਰ ਜਿਹੜੇ ਗੀਤ ਮੇਰੇ ਲਿਖੇ ਆ, ਇਹਨਾਂ ਦੇ ਮਗਰ my wife was my inspiration.
ਹੂੰ
ਮੈਂ ਆਪ ਨਹੀਂ, ਮੈਂ ਪੋਇਟ ਨਹੀਂ ਹੈ, ਔਰ ਜਿੰਨੇ ਕੋਈ ਗੀਤ ਲਿਖੇ ਗਏ, ਕੋਈ ਪੰਜ ਤੋਂ ਅੱਠ ਮਿੰਟ ਦੇ ਵਿੱਚ ਗੀਤ ਲਿਖਿਆ ਜਾਂਦਾ ਸੀ। ਔਰ ਮੇਰੇ ਸਿਰਹਾਣੇ ਹਾਲੇ ਵੀ ਪੈਨਸਲ ਔਰ ਕਾਪੀ ਪਈ ਹੁੰਦੀ ਆ। ਰਾਤ ਨੂੰ, ਅੱਧੀ ਰਾਤ ਨੂੰ ਜੇ ਮੈਨੂੰ ਕੋਈ ਲਾਈਨਾਂ ਉਤਰੀਆਂ ਔਰ ਉੱਠ ਕੇ ਮੈਂ ਉਸੇ ਵੇਲੇ ਨੋਟ ਕਰ ਲਿਆ। ਔਰ ਵਾਈਫ ਤੋਂ ਬਾਅਦ ਮੈਂ ਇੱਕ ਅੱਧਾ ਗੀਤ ਲਿਖਿਆ, ਉਹ ਤੋਂ ਬਾਅਦ ਨਹੀਂ ਮੈਂ ਲਿਖਿਆ।
ਅੱਛਾ, ਤੁਸੀਂ ਆਪਣੀ ਵਾਈਫ ਦੇ ਲਈ ਤੁਸੀਂ ਕਿਹਾ ਕਿ ਕਈ ਵਾਰ ਜਦੋਂ ਅ, ਅ, ਗੀਤ ਲਿਖਦੇ ਸੀਗੇ ਤਾਂ ਤੁਸੀਂ ਆਪਣੀ ਵਾਈਫ ਨੂੰ ਰਿਮੈਂਬਰ ਕਰਦੇ ਸੀਗੇ, ਰੀਕਾਲ ਕਰਦੇ ਸੀਗੇ। ਅ, ਲਾਈਨਾਂ ਅ, ਸੁ- ਦੱਸਣਾ ਚਾਹੋਗੇ ਜੋ ਤੁਸੀਂ ਆਪਣੇ ਜੀਵਨ ਸਾਥੀ ਦੇ ਲਈ ਲਿਖੀਆਂ ਹੋਣ?
ਹਾਂ, ਮੇਰੀ ਇਹ ਬੁੱਕ ਦੇ ਲਾਸਟ ਪੇਜ ਦੇ ਉੱਤੇ ਇਹ ਉਹਨਾਂ ਦੀ ਤਸਵੀਰ ਹੈ। ਇਹ ਇਹ ਔਰ ਲਾਈਨਾਂ ਉਹਨਾਂ ਦੇ ਥੱਲੇ ਦਿੱਤੀਆਂ, ਗੀਤਾਂ ਦੀ ਜਨਨੀ ਤੂੰ ਗਜ਼ਲਾਂ ਦਾ ਸੋਮਾ ਹੈ, ਪਾਰਸ ਤੂੰ ਹੀ ਤੂੰ, ਮੈਂ ਖਾਕ ਖਲਕ ਦੀ, ਨਾ ਆਪਣੀ ਕੋਈ ਹਸਤੀ ਨਾ ਆਪਣਾ ਠਿਕਾਣਾ, ਤੂੰ ਹੀ ਮੇਰਾ ਨਾਂ, ਤੂੰ ਹੀ ਮੇਰਾ ਥਾਂ, ਤੂੰ ਹੀ ਮੇਰਾ ਥਾਂ।
ਹੂੰ
ਜੋ ਕੁਝ ਹਾਂ, ਮੇਰੀ ਹਸਤੀ ਸਾਰੀ, it revolves round your personality.
ਹੂੰ ਅੱਛਾ, ਤੁਸੀਂ ਬਹੁਤ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਗੀਤ ਲਿਖੇ ਨੇ, ਹੈ ਨਾ? ਬਹੁਤ ਸਾਰੀਆਂ ਚੀਜ਼ਾਂ ਤੁਸੀਂ ਸਾਰਾ ਕੁਝ ਇਸ ਦੇ ਵਿੱਚ ਪਬਲਿਸ਼ ਕੀਤਾ ਹੋਇਆ ਹੈ।
ਜੀ।
ਇੱਕ ਤੁਹਾਡੀ ਪੋਇਮ ਹੈ ਅ, ਜਿਹੜੀ ਤੁਸੀਂ ਲਿਖੀ ਹੋਈ ਸੀਗੀ, ਉਸ ਦੇ ਵਿੱਚ ਨਾ ਤੁਸੀਂ ਕੁਦਰਤ ਨੂੰ ਲੈ ਕੇ ਕਾਫੀ ਕੁਝ ਲਿਖਿਆ ਹੋਇਆ ਹੈ, ਇਨਸਾਨੀਅਤ ਨੂੰ ਲੈ ਕੇ ਤੁਸੀਂ ਕਾਫੀ ਕੁਝ ਜਿਹੜਾ ਲਿਖਿਆ ਹੋਇਆ ਹੈ। ਉਸ ਦੇ ਬਾਰੇ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਨੇਕੀ ਨੂੰ ਲੈ ਕੇ ਤੁਸੀਂ ਗੱਲਬਾਤ ਉਸ ਦੇ ਵਿੱਚ ਜ਼ਿਆਦਾ ਕੀਤੀ ਹੋਈ ਹੈ।
ਦੇਖੋ, ਪ੍ਰੀਚ ਕਰਨਾ ਬਹੁਤ ਸੌਖਾ ਹੈ, ਉਹਨੂੰ ਪ੍ਰੈਕਟਿਸ ਕਰਨਾ ਮੋਸਟ ਡਿਫੀਕਲਟ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਜੋ ਮੈਂ ਪ੍ਰੀਚ ਕੀਤਾ ਮੈਂ ਉਹ 'ਤੇ ਪੂਰਾ ਉਤਰਦਾ ਹਾਂ। ਕੋਸ਼ਿਸ਼ ਕਰਦਾ ਮੈਂ ਕਿ ਕੋਸ਼ਿਸ਼ ਕਰਦਾ ਹੁੰਦਾ ਮੈਂ ਕਿ ਕਮ ਸੇ ਕਮ ਮੈਂ ਜਾਣੀ ਉਹਦੇ ਮੁਤਾਬਕ ਚੱਲ ਸਕਾਂ। ਮੇਰੇ ਜੋ ਇੱਕ ਇਨਸਾਨ 'ਚ ਗਲਤੀ ਹੈ, ਕਮੀ ਪੇਸ਼ੀ ਹੈ, ਸਭ ਹੈ ਮੇਰੇ ਵਿੱਚ। ਮੈਂ ਇਹ ਨਹੀਂ ਕਹਿੰਦਾ ਮੈਂ ਪਰਫੈਕਟ ਹਾਂ। ਕੋਸ਼ਿਸ਼ ਕਰਦਾ ਜੋ ਪੜ੍ਹਿਆ ਹੈ ਕਿ ਉਹਦੇ ਮੁਤਾਬਕ, ਅੱਛੇ ਇਨਸਾਨਾਂ ਦੇ ਮੁਤਾਬਕ ਜੋ ਉਹਨਾਂ ਦੀ ਸਿੱਖਿਆ, ਥੋੜ੍ਹਾ ਬਹੁਤ ਉਹਨਾਂ ਵਰਗੇ ਤਾਂ ਨਹੀਂ ਬਣ ਸਕਦੇ, ਥੋੜ੍ਹਾ ਜਿਹਾ ਉਹ 'ਤੇ ਚੱਲੀਏ। ਔਰ ਇਹ ਗੋਡ, ਅੱਲਾ, ਭਗਵਾਨ, ਮੈਂ ਇਸ ਕਿਤਾਬ ਦੀਆਂ ਦੋ ਐਡੀਸ਼ਨ ਛਪਾ ਕੇ ਮੁਫਤ ਵੰਡੀਆਂ ਹੈ। ਔਰ ਇੱਕ ਹੋਰ ਰਿਕੁਐਸਟ ਮੈਂ ਕਰਦਾ ਹੁੰਦਾ ਕਿ ਬਾਰਾਂ ਕੁ ਮਿੰਟ ਲੱਗਦੇ ਇਸ ਕਵਿਤਾ ਨੂੰ ਪੜ੍ਹਨ ਲਈ, ਗੋਡ ਅੱਲਾ ਭਗਵਾਨ, ਜ਼ਰੂਰ ਪੜ੍ਹਿਓ। ਵਾਅਦਾ ਕਰ ਜਾਂਦੇ, ਪੜ੍ਹਿਆ ਕਿਸੇ ਨਹੀਂ ਹੈ। ਔਰ ਇਹਦੇ ਵਿੱਚ ਜੋ ਜ਼ਿੰਦਗੀ ਦੇ ਵਿੱਚੋਂ ਮੈਂ ਪੜ੍ਹਿਆ ਹੈ, ਜੋ ਕੁਝ ਮੈਨੂੰ ਸਮਝ ਹੈ, ਜੋ ਨਕਲ ਹੈ ਕੀਤੀ, ਵੈਸੇ ਇਹ ਨਹੀਂ ਹੈ ਮੈਂ ਓਰੀਜਨਲ ਨਹੀਂ ਹੈ। ਓਰੀਜਨਲ ਸਿਰਫ ਦੁਨੀਆ ਦੇ ਵਿੱਚ ਇੱਕ ਚੀਜ਼ ਹੈ, ਨੇਚਰ। ਬਾਕੀ ਕੋਈ ਨੇਚਰ ਤੋਂ ਕਾਪੀ ਕਰਦਾ ਹੈ, ਕੋਈ ਇੱਕ ਤੋਂ ਦੂਸਰੇ ਤੋਂ ਕਾਪੀ ਕਰ ਲੈਂਦਾ, ਤੇ ਨਕਲ ਲਈ ਵੀ ਕਹਿੰਦੇ ਅਕਲ ਚਾਹੀਦੀ ਹੈ। ਸੋ ਇਸ ਕਰਕੇ।
ਅੱਛਾ, ਆਖਿਰ ਦੇ ਵਿੱਚ ਨਾ ਮੈਂ ਜ਼ਰੂਰ ਇਸੇ ਹੀ ਪੋਇਮ ਨੂੰ ਲੈ ਕੇ ਜ਼ਰੂਰ ਗੱਲ ਕਰਨਾ ਚਾਹਾਂਗੀ ਕਿ ਜਿਵੇਂ ਤੁਸੀਂ ਪਹਿਲਾਂ ਵੀ ਮੇਰੇ ਨਾਲ ਗੱਲ ਕੀਤੀ ਸੀਗੀ ਭਗਵਾਨ ਨੂੰ ਲੈ ਕੇ, ਹੈ ਨਾ, ਤੁਹਾਡੇ ਲਈ ਰੱਬ ਦੀ ਡੈਫੀਨੇਸ਼ਨ ਕੀ ਹੈਗੀ ਹੈ?
ਵੈਸੇ ਕੁਝ ਮਾਂ ਦਾ ਅਸਰ ਸੀ। ਮੈਂ ਆਪਣੀ ਜ਼ਿੰਦਗੀ ਦੇ ਅੱਧੀਓਂ ਜ਼ਿਆਦਾ ਜ਼ਿੰਦਗੀ ਮੈਂ ਪਾਠ ਕੀਤੇ, ਜਿੰਨੇ ਮੈਨੂੰ ਦੱਸਿਆ ਤਿੰਨ ਚਾਰ ਪਾਠ ਰੈਗੂਲਰਲੀ। ਔਰ ਉਹਨਾਂ ਸਾਲਾਂ ਦੇ ਵਿੱਚ ਮੇਰਾ ਖਿਆਲ ਆ ਮੈਂ ਇੱਕ ਦਿਨ ਮੈਂ ਬਿਮਾਰ ਸੀ, ਐਡਮਿਟ ਸੀਗਾ, ਉਸ ਦਿਨ ਨਹੀਂ ਕੀਤਾ, ਅਦਰਵਾਈਜ਼ ਮੈਂ ਕੋਈ ਦਿਨ ਨਹੀਂ ਛੱਡਿਆ, ਹਰ ਰੋਜ਼ ਤਿੰਨ ਬਾਣੀਆਂ ਦਾ ਪਾਠ ਕੀਤਾ। ਜਦੋਂ ਮੈਨੂੰ ਪਤਾ ਲੱਗਾ, ਸਮਝ ਸੋਚ ਇੰਨੀ ਕੁ ਆਈ ਕਿ ਇਹ ਯਾਨੀ ਮਕੈਨੀਕਲ ਆ, ਕੁਛ ਨਹੀਂ ਹੈ, ਮੈਨੂੰ ਉਹਦਾ ਮੀਨਿੰਗ ਨਹੀਂ ਆ ਰਿਹਾ ਸੀ, ਮੈਂ ਉਹ ਯਾਨੀ ਮਕੈਨੀਕਲ ਰੈਪੀਟੀਸ਼ਨ ਕਰ ਰਿਹਾ, ਬੰਦ ਕਰਤਾ। ਈਵਨ ਯਾਨੀ ਕੋਈ ਐਡਿਕਸ਼ਨ ਜਿਹੜੀ ਹੈ ਨਾ, ਬੜੇ ਤੋਂ ਬੜੇ ਸਫੈਦ ਅੱਜ ਅੱਜ ਕੱਲ੍ਹ ਚਿੱਟਾ ਨਸ਼ਾ ਕਹਿੰਦੇ, ਬੜਾ ਛੱਡਣਾ ਔਖਾ ਕਹਿੰਦੇ, ਮੇਰੇ ਲਈ ਉਹ ਉਹ ਪਾਠ ਨੂੰ ਛੱਡਣਾ ਮੇਰੇ ਲਈ ਬਹੁਤ ਡਿਫੀਕਲਟ ਸੀ। ਈਵਨ ਸੁਪਨੇ 'ਚ ਵੀ ਮੈਂ ਕਰਦਾ ਰਿਹਾ, ਪਰ ਮੇਰੀ ਯਾਨੀ ਉੱਥੇ ਫਿਰ ਕੋਈ ਸ਼ਰਧਾ ਨਹੀਂ ਸੀ ਰਹੀ, ਛੱਡਤਾ ਮੈਂ, ਛੱਡਤਾ। ਔਰ ਇਹਦੇ 'ਚ ਗੋਡ ਦਾ ਕਨਸੈਪਟ ਕੀ ਹੈ, ਇਹ ਮੈਂ ਜਿਸ ਤਰ੍ਹਾਂ ਇੱਕ ਬੱਚਾ ਹੈ, ਤੁਹਾਡੇ ਨਾਲ ਵੀ ਵਾਪਰੀ ਹੋਊਗੀ, ਤੁਸੀਂ ਕੰਪੈਲ ਕਰਦੇ ਰੋ ਰਹੇ, ਆਪਣੀ ਮਾਂ ਨੂੰ ਕਹਿ ਰਹੇ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਉਹ ਨਹੀਂ ਦੇ ਰਹੀ ਹੁੰਦੀ, ਜਾਂ ਉਹ ਤੁਹਾਨੂੰ ਯਾਨੀ ਕਿਸੇ ਤਰ੍ਹਾਂ ਆਪਣੇ ਗਲੋਂ ਲਾਹੁਣਾ ਹੁੰਦਾ ਤਾਂ ਡਰਾਉਂਦੀ ਹੈ। ਸਾਡੇ ਪਿੰਡਾਂ 'ਚ ਕਹਿ ਦੇਣਗੇ ਭਾਲੂ ਆ ਜਾਊਗਾ, ਆਹ ਆ ਜਾਊਗਾ, ਤੁਹਾਡੇ ਵੀ ਕੋਈ ਸ਼ਾਇਦ ਪਤਾ ਨਹੀਂ ਇਹੋ ਜਿਹੇ ਡਰਾਉਂਦੇ ਆ, ਚੁੱਪ ਹੋ ਜਾਂਦੇ ਹੋਵੋਗੇ ਤੁਸੀਂ। ਔਰ ਜਦੋਂ ਆਦਮੀ ਉਹ ਬੜਾ ਹੋ ਜਾਂਦਾ ਤਾਂ ਮਾਂ ਹੱਸਦੀ, ਹੁਣ ਬੜਾ ਤੂੰ ਆਪਣੇ ਆਪ ਨੂੰ ਆਪਣੇ ਫੰਨੇ ਖਾਂ ਸਮਝਦਾ, ਤੇ ਉਹ ਤੋਂ ਉਦੋਂ ਮੈਂ ਉਹਦਾ ਭਾਲੂ ਦਾ ਨਾਂ ਲੈ ਦਿੰਦੀ ਤੇ ਰੋਣ ਲੱਗ ਪੈਂਦਾ, ਡਰ ਜਾਂਦਾ, ਮੈਨੂੰ ਆ ਕੇ ਲੱਤਾਂ ਨੂੰ ਚਿੰਬੜ ਜਾਂਦਾ ਹੁੰਦਾ ਸੀ। ਉਹ ਬੰਦੇ ਦੀ ਮਾਨਸਿਕਤਾ ਉਦੋਂ ਬੱਚੇ ਦੀ ਬੱਚੇ ਵਾਲੀ ਹੁੰਦੀ ਆ, ਉਹ ਸਮਝਦਾ ਪਤਾ ਨਹੀਂ ਕਿਹੜੀ ਏਡੀ ਉਹ ਐਸੀ ਚੀਜ਼ ਆ ਜਿਹੜੀ ਜਿਹਦੇ ਤੋਂ ਮੈਨੂੰ ਮਾਂ ਡਰਾ ਰਹੀ ਆ। ਜਿਹੜਾ ਬੰਦਾ ਬੜਾ ਹੋ ਕੇ ਵੀ ਜੋ ਗੋਡ ਦਾ ਕਨਸੈਪਟ ਹੈ, ਬਾਹਮਣਾਂ ਨੇ ਦਿੱਤਾ, ਭਾਈਆਂ ਨੇ ਦਿੱਤਾ, ਮੁੱਲਾਂ ਨੇ ਦਿੱਤਾ, ਚਰਚ ਨੇ ਦਿੱਤਾ ਹੈ, ਉਹਦੀ ਮਾਨਸਿਕਤਾ ਜਿਹੜਾ ਉਹ ਇਹ ਬੜਾ ਹੋ ਕੇ ਵੀ ਉਸ ਗੋਡ ਦੇ ਕਨਸੈਪਟ ਨੂੰ ਮੰਨਦਾ, ਉਹਦੀ ਮਾਨਸਿਕਤਾ ਉਹ ਬੱਚੇ ਵਰਗੀ ਆ, ਜਿਹੜਾ ਉਹ ਮਾਂ ਦੇ ਉਹ ਬਿੱਲੀ ਆ ਜੂਗੀ, ਭਾਲੂ ਆ ਜੂਗਾ, ਔਰ ਉਹ ਡਰਦਾ ਹੁੰਦਾ ਸੀ। ਉਹਦੀ ਹਾਲੇ ਵੀ ਉਹ ਮਾਨਸਿਕਤਾ ਹੈ, ਜੋ ਭਾਈ ਡਰਾਉਂਦਾ ਹੈ, ਉਹ ਤਿਲ ਪੀੜੇ ਜੋ ਕਹਾਣੀਆਂ, ਉਹ ਮੁੱਲਾ ਕਹਿੰਦਾ ਹੈ ਕਿ ਉੱਥੇ ਜਾਣੀ ਸਵਰਗ ਆਪਣੇ ਬਹਿਸ਼ਤ ਮਿਲਣਾ ਹੈ, ਉਹ ਦੂਸਰੇ ਜਿਹੜੇ ਆਪਣੇ ਆਪਣੇ ਧਰਮ ਜੋ ਕਹਿੰਦੇ ਆ, ਉਹ ਐਕਚੁਅਲੀ ਜਾਣੀ ਮੈਚੁਰ ਨਹੀਂ ਹੁੰਦਾ। ਉਹਦੀ ਉਹ ਬਿਲਕੁਲ ਉਹ ਬੱਚੇ ਵਾਲੀ ਉੱਥੇ ਟਿਕੀ ਹੁੰਦੀ ਮਾਨਸਿਕਤਾ, ਡਿਵੈਲਪ ਨਹੀਂ ਹੋਈ ਹੁੰਦੀ, ਇੰਟੈਲੈਕਟ ਉਹਦਾ ਡਿਵੈਲਪ ਨਹੀਂ ਹੁੰਦਾ। ਇਸ ਕਰਕੇ ਉਹ ਬੱਚਾ ਜਿਹੜਾ ਹੈਗਾ, ਉਹ ਬੱਚਾ ਬੱਚਾ ਹੀ ਰਹਿੰਦਾ, ਜਿਹੜਾ ਭਗਵਾਨ ਨੂੰ ਉਹ ਜਿਸ ਸ਼ੇਪ ਦੇ ਵਿੱਚ ਦੱਸਦਾ ਹੈ, ਸੋ ਕਾਲਡ ਗਾਡ ਨੂੰ ਜਿਹੜਾ ਮੰਨਣ ਲੱਗ ਪੈਂਦਾ, ਉਹਦੀ ਮਾਨਸਿਕਤਾ ਬੱਚੇ ਵਾਲੀ ਹੁੰਦੀ। Thank you, thank you.
ਤਾਂ ਡਾਕਟਰ ਗੁਰਨਾਮ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ, ਜਿਨ੍ਹਾਂ ਦੇ ਵੱਲੋਂ ਕਈ ਅ, ਗ- ਅ, ਗੀਤ ਲਿਖੇ ਜਾ ਚੁੱਕੇ ਨੇ। ਉਹਨਾਂ ਦੇ ਵੱਲੋਂ ਅ, ਹਾਲ ਹੀ ਦੇ ਵਿੱਚ ਆਪਣੀ ਜਿਹੜੀ ਹੈ ਐਮਐਸਸੀ ਯੋਗਾ ਦੇ ਵਿੱਚ ਕੰਪਲੀਟ ਕੀਤੀ ਗਈ ਹੈ। ਤਾਂ ਕਿਸ ਤਰੀਕੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਅ, ਸਾਰੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ, ਇਸ ਉਮਰ ਦੇ ਵਿੱਚ ਕਿਸ ਤਰੀਕੇ ਉਹ ਹਾਲੇ ਵੀ ਆਪਣੇ ਆਪ ਨੂੰ ਫਿਟ ਰੱਖਦੇ ਨੇ, ਇਸ ਉਮਰ ਦੇ ਵਿੱਚ ਉਹ ਪੜ੍ਹਾਈ ਕਰ ਰਹੇ ਨੇ, ਕਿਸੇ ਵੀ ਤਰੀਕੇ ਦਾ ਉਹਨਾਂ ਦੇ ਵੱਲੋਂ ਅ, ਜਿਹੜਾ ਕਿਸੇ ਨੂੰ ਵੀ ਬਾਧਾ ਨਹੀਂ ਸਮਝਿਆ ਜਾਂਦਾ, ਤਾਂ ਹਰ ਇੱਕ ਬਾਧਾ ਨੂੰ ਲੰਘ ਕੇ ਉਹ ਆਪਣਾ ਅ, ਜਿਹੜਾ ਸਫ਼ਰ ਹੈ ਉਹ ਤੈਅ ਕਰ ਰਹੇ ਨੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਸ਼ੋਅ ਪਸੰਦ ਆਇਆ ਹੋਵੇਗਾ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ R P D ਚੌਵੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।